ਬੁੜੀ ਤੋਂ ਨਾ ਮੇਰਾ ਤਾਂ ਜੀ ਅੱਕਿਆ ਪਿਆ, ਮੇਰਾ ਤਾਂ ਜੀ ਐ ਕਰਦਾ ਵੀ ਫੜ ਕੇ ਬਾਂਹ ਇਹਦੀ ਨਾ ਮੈਂ ਘਰੋਂ ਕੱਢ ਦਿਆਂ, ਮੁੜ ਕੇ ਇਹਨੂੰ ਗੇਟ ਦੇ ਕੋਲੇ ਨਾ ਖੜਨ ਦੇਵਾਂ। ਉਹ ਦੇਖ ਲਾ, ਉਹ ਤਾਂ ਮੌਜ ਨਾਲ ਸ਼ਹਿਰ 'ਚ ਮੌਜ ਮਾਰਦੀ ਐ, ਹੈਂ, ਛੱਡ ਕੇ ਉੱਡ ਗਈ ਇੱਥੇ। ਤੂੰ ਭੈਣੇ ਰੱਖ, ਮੈਂ ਚਾਰ ਦਿਨ ਲਾਇਆ ਵਾਂ, ਮੇਰਾ ਕੀ ਐ, ਮੈਂ ਤਾਂ ਉਹੀ ਗੱਲ ਇਹਨਾਂ ਦੀ ਨੌਕਰਾਣੀ ਆ। ਆਹ ਸਾਰਾ ਦਿਨ ਬੁੜੀ ਮੰਜੇ ਤੇ ਬੈਠੀ, ਨੀ ਚਾਹ ਫੜਾ ਜਾ, ਨੀ ਮੈਨੂੰ ਰੋਟੀ ਫੜਾ ਜਾ, ਮੈਨੂੰ ਦੁੱਧ ਤੱਤਾ ਕਰਕੇ ਦੇ ਦੇ। ਮੈਥੋਂ ਤਾਂ ਇਕੱਲੇ ਬੁੜਖਣਾ ਨਹੀਂ ਸਮਝਦਾ। ਜੀ ਤਾਂ ਐਂ ਕਰਦਾ ਬੁੜੀ ਦੇ ਕਦੇ ਸੰਗੀ ਮਰੋੜ ਦਿਆਂ, ਕੰਮ ਹੀ ਨੂੰ ਮੋੜ ਦਿਆਂ। ਪਤਾ ਨਹੀਂ ਕਿੱਧਰੋਂ ਇਹਨੇ ਮਗਰ ਲਾਈ ਹੈਗੀ। ਮੈਨੂੰ ਤਾਂ ਐਂ ਜੀ ਕਰਦਾ ਵੀ ਜਾਂ ਮੈਂ ਵਗ ਜਾਂ ਤੇ ਜਾਂ ਮੈਂ ਬੁੜੀ ਨੂੰ ਭੇਜ ਦਿਆਂ। ਬੁੜੀ ਨੂੰ ਐ ਕਹਿੰਦੀ ਆ, ਬੇਬੇ ਆਦੇ ਪੇਕੀ ਪੁੱਕੀ ਵਗ ਜਾ ਭਈ, ਚਾਰ ਦਿਨ ਉੱਥੇ ਲਾਇਆ, ਮੈਥੋਂ ਤਾਂ ਸਮਝਦੀ ਨਹੀਂ, ਮੈਥੋਂ ਨਹੀਂ ਤੇਰਾ ਲੋਟ ਆਉਂਦਾ, ਸਿਰ ਤੇ ਚੜਾ ਰੱਖੀ ਐ ਇਹਨੇ। ਮੇਰੇ ਤਾਂ ਐਂ ਜੀ ਕਰਦਾ ਹੁਣ ਬਾਹਰ ਨੂੰ ਵਗ ਜਾਂ, ਰੋਟੀ ਸਬਜ਼ੀ ਵੀ ਨਾ ਬਣਾਵਾਂ, ਆਪੇ ਬਣਾਵੇ ਨਾ ਬਣਾਵੇ, ਚਟਣੀ ਕੁੱਟ ਕੇ ਖਾ ਲਾਂਗੇ। ਬੁੜੀ ਦੇ ਚਟਣੀ ਲੰਘਣੀ ਨਹੀਂ, ਮੈਂ ਤੜਕਾ ਲਾ ਕੇ ਘਿਓ ਵਾਹਵਾ ਸਾਰਾ ਪਾ ਕੇ ਆਪ ਖਾ ਲੂੰਗੀ।
ਹਰਪ੍ਰੀਤ ਲੈ ਮੇਰੀ ਮਾਂ ਨਾਲ ਇੰਨਾ ਕਲੇਸ਼ ਕਰਦੀ ਐ, ਕਿਸੇ ਵੇਲੇ ਮੂੰਹ ਨਹੀਂ ਬੋਲਦੀ। ਉਹ ਸੇਵਾ ਕਰਨ ਦੀ ਤਾਂ ਗੱਲ ਦੂਰ ਐ, ਉਹਨੂੰ ਤਾਂ ਵੇਲੇ ਸਿਰ ਉਹ ਰੋਟੀ ਵੀ ਨਹੀਂ ਫੜਾਉਂਦੀ ਹੈਗੀ। ਹੁਣ ਮੈਂ ਆਪਦੀ ਮਾਂ ਦੀ ਸੇਵਾ ਕਰਾਵਾਂ, ਕਿਵੇਂ ਕਰਾਵਾਂ, ਕੀ ਤਰੀਕਾ ਵਰਤਾਂ? ਇੱਕ ਦੱਸਿਆ ਸੀਗਾ ਮੈਨੂੰ, ਉਹ ਜਿਹੜੀ ਗੱਲ ਬਾਬੇ ਨੇ ਦੱਸੀ ਸੀ ਨਾ, ਗੱਲ ਬਹੁਤ ਵਧੀਆ ਸੀ ਉਹ। ਮੈਂ ਮੋਬਾਈਲ ਇੱਥੇ ਹੀ ਦੇਖਿਆ ਸੀ ਇੱਕ ਦਿਨ। ਚੱਲ ਦੇਖਦਾ ਹਰਪ੍ਰੀਤ ਨਾਲ ਗੱਲ ਕਰਕੇ, ਜੇ ਉਹ ਗੱਲ ਚੱਲ ਗਈ ਤਾਂ ਖਬਰ ਆ ਗੱਲ ਲੋਟ ਹੀ ਆ ਜੇ, ਮੇਰੀ ਮਾਂ ਦੀ ਸੇਵਾ ਕਰਨ ਲੱਗ ਹੀ ਜਾਵੇ। ਹਰਪ੍ਰੀਤ, ਤੂੰ ਕਿੱਧਰ ਜਾਨੀ ਐ?
ਮੰਗਰੋਂ ਬੋਲ ਮਾਰ ਦਿਆ ਕਰੋ, ਚਰਕਦੇ ਨੇ ਆ ਕੇ ਹਰਪ੍ਰੀਤ ਕਿੱਧਰ ਜਾਨੀ ਆ, ਖੂਹ ਚ ਡਿੱਗਦੀ ਹਰਪ੍ਰੀਤ ਤਾਂ ਜਾ ਕੇ ਡਿੱਗ ਪਾ।
ਉਹ ਮੇਰੀ ਗੱਲ ਤਾਂ ਸੁਣ ਲੈ ਤੂੰ, ਤੈਨੂੰ ਵਧੀਆ ਗੱਲ ਦੱਸੂਗਾ।
ਨਾ ਹੁਣ ਏਦੂ ਵਧੀਆ ਕੀ ਗੱਲ ਹੋਊ? ਮਗਰੋਂ ਤਾਂ ਬੋਲ ਮਾਰਤਾ, ਜੇ ਮੈਂ ਜਾਂਦੀ ਸੀ ਤੂੰ ਮਗਰ ਬੋਲ ਮਾਰਦਾ। ਤੈਨੂੰ ਕਿੰਨੇ ਵਾਰੀ ਕਿਹਾ, ਜੇ ਮੈਂ ਕਿਧਰੇ ਜਾਂਦੀ ਹੋਵਾਂ ਮੈਨੂੰ ਬੋਲ ਨਾ ਮਾਰਿਆ ਕਰੋ।
ਮ,
ਪਹਿਲਾਂ ਤਾਂ ਤੇਰੀ ਮਾਂ ਤਪਾਉਂਦੀ ਆ ਘਰੇ, ਮਗਰ ਗਲੀਆਂ 'ਚ ਮੇਰੇ ਤੂੰ ਆ ਜਾਣਾ। ਮੈਨੂੰ ਕਿਧਰੇ ਨਿਕਲਣ ਵੀ ਦੇ ਦੇ, ਜਾਣ ਵੀ ਦੇ ਦੇ ਦੋ ਮਿੰਟ।
ਉਹ ਮਾਂ ਮਾਂ ਦੀ ਗੱਲ ਤੋਂ ਮਾਂ ਦੀ ਗੱਲ ਤੋਂ ਜ਼ਿਆਦਾ ਆਈ ਤੀ ਗੱਲ। ਉਹ ਮੈਂ ਨਾ ਇੱਕ ਬਾਬੇ ਦੀ ਗੱਲ ਸੁਣੀ ਸੀਗੀ ਮੋਬਾਈਲ ਤੇ।
ਅੱਛਾ, ਖੜ ਜਾ, ਬਾਬੇ ਦੀ ਗੱਲ ਐ ਸੁਣੀ ਸੀ ਵੀ ਮਾਂ ਨੂੰ ਕਿਤੇ ਛੱਡਿਆ ਆਓ,
ਆਏ ਨਹੀਂ ਤੀ ਗੱਲ ਉਹ, ਉਹ ਤਾਂ ਗੱਲ ਐਂ ਤੀ, ਇੱਕ ਨਾ ਕੋਈ ਚਮੇਲੀ ਹੁੰਦੀ ਹੈ ਚਮੇਲੀ, ਇੱਕ ਤਾਂ ਕਹਿੰਦੇ ਚਮੇਲੀ ਦਾ ਤੇਲ, ਇੱਕ ਸਰੋਂ ਦਾ ਤੇਲ। ਕਹਿੰਦੇ ਜੀ ਆਪਦੀ ਮਾਂ ਦੇ ਨਾ ਪੈਰਾਂ ਤੇ ਮਾਲਿਸ਼ ਕਰੇ ਰਾਤ ਨੂੰ ਪੈਣ ਲੱਗੇ।
ਬੁੜੀ ਟਪਕ ਜੂ।
ਲੈ ਟਪਕਣ ਦੀ ਗੱਲ ਨਹੀਂ ਹੈਗੀ, ਕਹਿੰਦੇ ਬੰਦਾ ਕਰੋੜਪਤੀ ਹੋ ਜਾਂਦਾ ਹੈ, ਕਰੋੜਪਤੀ ਹੋ ਜਾਂਦਾ ਬੰਦਾ, ਕੁਛ ਮਰਜ਼ੀ ਮੰਗ ਲੇ, ਫਿਰ ਸਾਰੀਆਂ ਮੰਨਤਾਂ ਪੂਰੀਆਂ ਹੋ ਜਾਂਦੀਆਂ ਨੇ,
ਨਾ ਜੇ ਮਾਂ ਦੇ ਪੈਰਾਂ ਤੇ ਆਪਾਂ ਸਰੋਂ ਦਾ ਤੇਲ ਤੇ ਚਮੇਲੀ ਦਾ ਤੇਲ ਮਸਲ ਦਾਂਗੇ, ਉਹਦੇ ਨਾਲ ਆਪਾਂ ਕਰੋੜਪਤੀ ਹੋ ਜਾਂਗੇ।
ਕਰੋੜਪਤੀ ਹੋ ਜਾਂਗੇ ਕਹਿੰਦੇ।
ਉਹ ਤੂੰ ਐਵੇਂ ਕਿਸੇ ਦੀਆਂ ਗੱਲਾਂ ਚ ਨਾ ਆਇਆ ਕਰ, ਮੈਂ ਤੈਨੂੰ ਦੱਸਾਂ ਲੋਕ ਤਾਂ ਐਵੇਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੀ ਰਹਿੰਦੇ। ਜੇ ਦੋ ਜਣਿਆਂ ਚ ਜਾ ਕੇ ਬਹਿ ਜਾ, ਗੱਲ ਕਰ ਉੱਥੇ, ਤੂੰ ਕਹਤਾ ਉਹ ਵੀ ਮੇਰੀ ਮਾਂ ਨਾਲ ਮੇਰੇ ਘਰਾਂ ਵਾਲੀ ਲੜਦੀ ਐ।
ਉਹ ਮੈਂ ਤਾਂ ਮੋਬਾਈਲ ਤੇ ਦੇਖਿਆ ਤੀ, ਇਹ ਬਾਬਾ ਦੱਸਦਾ ਸੀ ਕੋਈ। ਨਾਲੇ ਮੇਰੀ ਗੱਲ ਸੁਣ ਲੈ, ਉਹ ਆਪਾਂ ਜਮਾ ਕੇ ਦੇਖ ਲੈਂਦੇ ਆ ਗੱਲ, ਇਹ ਤਾਂ ਦਸ ਵੀਹ ਦਿਨਾਂ ਚ ਹੀ ਪਤਾ ਲੱਗ ਜਾਂਦਾ, ਕਹਿੰਦੇ ਰੰਗ ਲਿਆ ਦਿੰਦੀ ਹੈ ਗੱਲ ਕਹਿੰਦੇ।
ਹੈਂ, ਦਸ ਵੀਹ ਦਿਨਾਂ ਚ ਕਰੋੜਪਤੀ ਬਣ ਜਾਂਗੇ।
ਹਾਂ, ਤੂੰ ਐਂ ਕਰ, ਸਰੋਂ
ਹਾਏ, ਜੇ ਆਪਾਂ ਕਰੋੜਪਤੀ ਬਣ ਗਏ, ਆਪਾਂ ਘਰ ਨੂੰ ਵੇਚ ਕੇ ਆਪਾਂ ਤਾਂ ਨਹਿਰੋਂ ਪਾਰ ਜਿਹੜਾ ਆਪਣਾ ਨਹਿਰ ਦੇ ਪਰਲੇ ਪਾਸੇ ਕਿੱਲਾ ਹੈ, ਉੱਥੇ ਵੱਡਾ ਬੰਗਲਾ ਬਣਾ ਲਾਂਗੇ।
ਬੰਗਲਾ ਪਾ ਲਾਂ ਤੇ। ਹਾਂ, ਮੇਰੀ ਗੱਲ ਸੁਣ, ਤੂੰ ਚਮੇਲੀ ਦਾ ਤੇਲ ਲੈ ਕੇ ਆਉਣਾ, ਮੈਂ ਸਰੋਂ ਦਾ ਤੇਲ ਤਾਂ ਆਪਣੇ ਹੈ ਕਹਾਣੀ ਕਢਾ ਰੱਖੀ ਤੀ।
ਹਾਂ,
ਮੈਂ ਮਾਲਸ਼ ਕਰਿਆ ਕਰੂੰਗਾ ਬੇਬੇ, ਤੂੰ ਬੇਬੇ ਦੀ ਸੇਵਾ ਕਰਨੀ ਹੈ, ਫੇਰ ਦੇਖੀ ਕੀ ਰੰਗ ਆਉਣੇ ਉਹਦੇ ਕਰਿਆ।
ਮੈਥੋਂ ਨੀ ਪੈਰਾਂ ਪੂਰਾਂ ਤੇ ਤੇਲ ਮਸਲੀ ਦਾ।
ਤੇਲ ਤਾਂ ਕਮਲੀਏ, ਤੇਲ ਤਾਂ ਮਾਲਸ਼ ਮੈਂ ਕਰਨੀ ਹੈ।
ਅੱਛਾ,
ਕਹਿੰਦੇ ਪੁੱਤ ਕਰਿਆ ਆਪਣੀ ਮਾਂ ਦੇ।
ਆਹ ਵਧੀਆ ਤਰੀਕਾ ਹੈ ਵੀ ਪੁੱਤ ਮਾਲਸ਼ ਕਰੇ ਤੇ ਜਦੋਂ ਪੈਸੇ ਆ ਜਾਣ ਉਦੋਂ ਨੂੰਹ ਵੀ ਐਸ਼ ਕਰੇ।
ਹਾਂ, ਤੂੰ ਤਾਂ ਉਹ ਹਾਂ, ਤੂੰ ਗੱਲ ਸਮਝ ਗਈ, ਤੇਰਾ ਦਿਮਾਗ ਹੁਣ ਪੂਰਾ ਕੰਮ ਕਰਨ ਲੱਗ ਗਿਆ।
ਹਾਂ ਲੈ, ਮੇਰਾ ਮੇਰਾ ਤਾਂ ਦਿਮਾਗ ਇੰਨਾ ਹੈ ਨਾ, ਗੱਲ ਕਰ, ਮੇਰਾ ਬੁੜੀ ਨੇ ਦਿਮਾਗ ਕੱਢ ਰੱਖਿਆ।
ਇੱਕ ਗੱਲ ਹੋਰ ਵੀ ਦੱਸੀ ਸੀ ਬਾਬੇ ਨੇ, ਕਹਿੰਦਾ ਵੀ ਜਿੰਨੇ ਦਿਨ ਨਾ ਇਹ ਪਾਏ ਕਰਨਾ ਸੀ, ਉਨੇ ਦਿਨ ਬੇਬੇ ਤੋਂ ਕੰਮ ਨਹੀਂ ਕਰਾਉਣਾ ਕੋਈ, ਬੇਲੀ ਵਾਹ ਕੇ ਰੱਖਣੀ ਹੈ।
ਹਾਂ ਹਾਂ,
ਠੀਕ ਹੈ?
ਉਹ ਚੱਲ ਕੰਮ ਤਾਂ ਨਾ ਕਰਾਉਂਗੀ, ਆਪਾਂ ਜੇ ਕਰੋੜਪਤੀ ਬਣਦੇ ਆ, ਬੇਬੇ ਦੇ ਪੈਰਾਂ ਤੇ ਮਾਲਸ਼ ਕਰਨਾ, ਬੇਬੇ ਨੂੰ ਮੰਜੇ ਤੇ ਬਿਠਾਉਣਾ। ਮੈਂ ਤਾਂ ਬੇਬੇ ਨੂੰ ਵੀਹ ਦਿਨ ਛੱਡ, ਮੈਂ ਤਾਂ ਬੇਬੇ ਨੂੰ ਵੀਹ ਮਹੀਨੇ ਬਿਠਾਈ ਰੱਖੂ।
ਲੈ ਫਿਰ ਐਂ ਕਰ, ਹੁਣ ਕਿਧਰੇ ਜਾਣ ਦੇ ਖਿਆਲ ਛੱਡ, ਅੱਜ ਹੀ ਕੰਮ ਸ਼ੁਰੂ ਕਰੀਏ, ਛੇਤੀ ਕਰੋੜਪਤੀ ਬਣਨਾ ਆਪਾਂ ਤਾਂ।
ਨਾ ਚਮੇਲੀ ਦਾ ਤੇਲ ਉਹੀ ਨਹੀਂ ਹੁੰਦਾ, ਉਹ ਸ਼ੀਸ਼ੀ ਜਿਹੀ ਸਾਰੀ
ਉਹ ਮੇਰੀ ਗੱਲ ਸੁਣ, ਮੈਂ ਨਾ
ਜਿਹੜੀ ਤੂੰ ਉਦੋਂ ਲਿਆਇਆ ਸੀ, ਤੂੰ ਕਹਿੰਦਾ ਸੀ ਕਿ ਤੇਲ ਠੰਡਾ ਹੁੰਦਾ ਕਿ ਮੇਰੇ ਸਿਰ 'ਚ ਖੁਰਕ ਲੜਦੀ ਐ।
ਹਾਂ ਹਾਂ ਉਹ ਪਿਆ ਤੀ ਪਿਆ ਤੀ ਆਪਣੇ, ਆ ਜਾ ਫਿਰ, ਆ ਜਾ ਫਿਰ, ਫਿਰ ਤਾਂ ਅੱਜ ਹੀ ਕੰਮ ਸ਼ੁਰੂ ਕਰਾਂਗੇ।
ਉਹ ਤਾਂ ਕਿੰਨੀ ਸ਼ੀਸ਼ੀ ਇੰਨੀ ਪਈ ਆ ਆਪਣੇ।
ਲੈ ਆਪਾਂ ਤਾਂ ਹੁਣ ਕਰੋੜਪਤੀ ਬਣੀ ਲੈ।
ਐਂ ਕਰ, ਕਰੋੜਪਤੀ ਤਾਂ ਆਪਾਂ ਬਣ ਜਾਂਗੇ। ਗੱਲ ਕਰਨਾ ਕਿਸੇ ਕੋਲੇ ਗੱਲ ਨਾ ਕਰੀ, ਰਾਜਵੀਰ ਕੋਲੇ ਤਾਂ ਜਮੀ ਨਹੀਂ ਗੱਲ ਕਰਨੀ। ਜੇ ਰਾਜਵੀਰ ਨੂੰ ਪਤਾ ਲੱਗਾ, ਰਾਜਵੀਰ ਉਹਦੀ ਲੈਣ ਆਜੂ।
ਲੈ ਲੈ ਲੈ, ਗੱਲ ਨਹੀਂ ਕਿਸੇ ਕੋਲੇ ਕਰਨੀ ਹੈਗੀ।
ਹਾਂ, ਬੇਬੇ ਨੂੰ ਕਹਿ ਦੀ,
ਬੇਬੇ ਨੂੰ ਤਾਂ ਮੈਂ ਆਪੇ ਸਮਝਾ ਦੂੰਗਾ ਸਾਰੀਆਂ ਗੱਲਾਂ, ਤੂੰ ਸਮਝ ਕੇ ਰਹੀ ਗੱਲਾਂ।
ਬੇਬੇ ਨੂੰ ਨਾ ਦੱਸੀ। ਨਾ ਨਾ ਨਾ, ਬੇਬੇ ਨੂੰ ਨਾ ਦੱਸੀ ਵੀ ਤੇਰੇ ਪੈਰਾਂ ਤੇ ਮਾਲਸ਼ ਕਰਨਾ ਮੈਂ ਕਰੋੜਪਤੀ ਬਣ ਜੂ।
ਨਹੀਂ ਨਹੀਂ, ਮੈਂ ਤਾਂ ਇਹ ਕਹਿਣਾ ਵੀ ਮੈਂ
ਬੇਬੇ ਨੂੰ ਜੇ ਦੱਸਤਾ, ਬੇਬੇ ਉਹਦੀ ਰਾਜਵੀਰ ਨੂੰ ਸੱਦ ਲੂਗੀ।
ਉਹ ਮੈਂ ਤਾਂ ਇਹ
ਬੇਬੇ ਮੇਰੇ ਨੂੰ ਵੱਧ ਉਹਦਾ ਕਰਦੀ ਐ।
ਮੈਂ ਕਹੂੰਗਾ ਮੈਂ ਤਾਂ ਆਪਦੀ ਮਾਂ ਦੀ ਸੇਵਾ ਕਰਨਾ ਚਾਹਣਾ।
ਰੋਟੀ ਤਾਂ ਬੇਬੇ ਖਾਂਦੀ ਐ ਆਪਣੇ ਕੋਲੇ ਤੇ ਕਰਦੀ ਐ ਬੇਬੇ ਰਾਜਵੀਰ ਦਾ।
ਉਹ ਗੱਲਾਂ ਤੂੰ ਗਲੀ 'ਚ ਖੜੀ ਕਿਉਂ ਕਰੀ ਜਾਨੀ ਐ? ਕੋਈ ਗੱਲ ਹੋਰ ਨਾ ਸੁਣ ਲੇ, ਕੋਈ ਹੋਰ ਨਾ ਕਰੋੜਪਤੀ ਬਣ ਜੇ, ਆਪਾਂ ਹੀ ਬਣਨਾ ਕਰੋੜਪਤੀ।
ਹਾਂ, ਤੂੰ ਐਂ ਕਰ, ਜਾਂ ਲਿਆ ਚਮੇਲੀ ਦਾ ਤੇਲ ਤੇ ਉਹ ਪਾ ਕੇ ਉੱਥੇ ਹੀ ਪਿਆ ਸ਼ੀਸ਼ੇ ਕੋਲੇ, ਮੈਂ ਸਰੋਂ ਦਾ ਤੇਲ ਪਾ ਲਿਆ।
ਚੰਗਾ।
ਲੈ ਜੇ ਅਸੀਂ ਕਰੋੜਪਤੀ ਬਣ ਜੀਏ, ਬੁੜੀ ਦੇ ਮਾਲਸ਼ ਕਰਨ ਨਾ ਕੱਲੇ ਪੈਰ ਛੱਡੋ, ਮੈਂ ਤਾਂ ਬੁੜੀ ਦੇ ਪਿੰਡੇ ਤੋਂ ਮਾਸ ਲਾ ਦੂੰ ਰਗੜ ਰਗੜ, ਅਸੀਂ ਤਾਂ ਦੋ ਕਰੋੜਪਤੀ ਬਣ ਜਾਂਗੇ।
ਲੈ ਵਧੀਆ ਹੋ ਗਿਆ, ਬੁੜੀ ਜੀ ਪਰਾਂ ਬਾਗੀ ਟਲ ਗਈ ਪਰੇ। ਮੇਰਾ ਤਾਂ ਨਾ ਲਹੂ ਪੀ ਰੱਖਿਆ ਸੀਗਾ। ਅੱਜ ਜਿੱਦੇ ਦੀ ਪਰਾਂ ਮ- ਅੱਡ ਕਰੀ ਹੈਗੀ, ਸ਼ੁਕਰ ਉਹਦੇ ਦਾ ਸੁੱਖ ਦਾ ਸਾਹ ਗਾ। ਕਦੇ ਕੁਛ ਦੁਖਣ ਲੱਗ ਗਿਆ, ਕਦੇ ਐ ਹੋਣ। ਉਹ ਲੋਕਾਂ ਲੱਜੋ ਸੇਵਾ ਵੀ ਕਰਨੀ ਪੈਂਦੀ ਸੀ, ਰੋਟੀ ਪਾਣੀ ਵੀ ਫੜਾਉਣਾ ਪੈਂਦਾ ਸੀ। ਮੈਨੂੰ ਤਾਂ ਇੰਨੀ ਦਿੱਕਤ ਲੱਗਦੀ ਸੀ ਨਾ ਜਿੰਨੀ ਵੀ ਕਹਦੇ ਆ। ਹੁਣ ਆਪਦੀਆਂ ਦੋ ਲਾਉਣ ਲਾ ਲੈਨੀ ਆ ਤੇ ਖਾ ਲੈਨੀ ਆ, ਜਿਹੜੀ ਚੀਜ਼ ਨੂੰ ਜੀ ਕਰਦਾ ਬਣਾ ਲੈਨੀ ਆ। ਇੰਨੇ ਘੱਟ 'ਚ ਤਾਂ ਕੁਛ ਬਣਾਉਣ ਨੂੰ ਵੀ ਨੀ ਜੀ ਕਰਦਾ, ਖਾਣ ਨੂੰ ਤਾਂ ਮਿਲਦਾ ਨਹੀਂ, ਬੰਦਾ ਬਣਾਉਂਦਾ ਹੀ ਰਹਿ ਜਾਂਦਾ, ਖਚੱਟ ਜਾਂਦਾ ਕੋਈ ਹੋਰ ਆ। ਵਧੀਆ ਹੁਣ ਮੈਂ ਤਾਂ ਸੌਖੀ ਹੈਗੀ ਇਸ ਗੱਲੋਂ ਤਾਂ, ਕਿਤੇ ਆਊ ਵੀ ਨਾ ਜਾਵੇ। ਜੇ ਕਈ ਵਾਰੀ ਆ ਵੀ ਗਈ, ਮੈਂ ਤਾਂ ਉਹਦੀ ਮੋੜ ਦੂੰ ਨਾਲ ਦੀ ਨਾਲ ਹੀ। ਮੈਂ ਨਹੀਂ ਹੁਣ ਚੁੱਲ੍ਹੇ ਤੇ ਚੜਨ ਦਿੰਦੀ। ਮਸਾਂ ਸੁੱਖ ਦਾ ਸਾਹ ਮਿਲਿਆ ਮੈਨੂੰ ਤਾਂ। ਹੁਣ ਵਧੀਆ ਜੇ ਕਿਸੇ ਪਾਸੇ ਆਉਣਾ ਜਾਣਾ ਹੋਵੇ, ਬੰਦਾ ਬੇਫਿਕਰਾ ਹੋ ਕੇ ਵਗਤਾ ਜਾਂਦਾ। ਇੱਥੇ ਇਹਨਾਂ ਦੀ ਟੈਨਸ਼ਨ ਰਹਿੰਦੀ ਹੈ, ਮਗਰ ਲਾਈ ਜਾਣਗੇ ਫੋਨ, ਆ ਜਾ ਭਾਈ, ਆ ਜਾ ਭਾਈ। ਨਾ ਪੇਕੀ ਖੜਨ ਦੇਣ, ਨਾ ਸਹੁਰੀ ਖੜਨ ਦੇਣ। ਇਹਨਾਂ ਨੇ ਤਾਂ ਜਲੂਸ ਕੱਢ ਰੱਖਿਆ ਸੀਗਾ।
ਹੁਣ ਤਾਂ ਨਾ ਵਧੀਆ ਸ਼ਾਂਤੀ ਐ, ਵਧੀਆ ਉੱਧਰ ਉਹਨਾਂ ਬਣੀ ਤੁਰ ਗਈ, ਆਪੇ ਸਾਂਭਣ ਨਾ ਸਾਂਭਣ, ਮੈਨੂੰ ਕਿਹੜਾ ਬੁੜੀ ਸੁੱਖ ਕੇ ਦਿੱਤੀ ਹੈਗੀ ਵੀ ਤੈਂ ਸਾਂਭਣੀ ਹੈਗੀ। ਮੈਂ ਤਾਂ ਨਚਿੱਤੀ ਆ ਹੁਣ, ਜਵਾਕ ਵੀ ਪਲ ਗਏ, ਬੁੜੀ ਵੀ ਨਿਕਲ ਗਈ, ਹੁਣ ਤਾਂ ਨਜ਼ਾਰੇ ਹੀ ਨਜ਼ਾਰੇ ਨੇ, ਹੁਣ ਤਾਂ ਐਸ਼ ਹੈ। ਆਪਦੀ ਨੀਂਦ ਪਿਆ ਕਰਾਂਗੇ ਤੇ ਆਪਦੀ ਨੀਂਦ ਉੱਠਿਆ ਕਰਾਂਗੇ। ਹੁਣ ਮੈਂ ਤਾਂ ਹੱਥ ਨਹੀਂ ਉੱਠੂੰਗੀ ਕੰਮ ਦੇ ਟਾਈਮ ਤੇ, ਮੈਂ ਤਾਂ ਦੋ ਘੰਟੇ ਆਰਾਮ ਕਰਦੀ ਆ ਹੁਣ।
ਮੈਨੂੰ ਤਾਂ ਜਵਾਕ ਵੀ ਨਹੀਂ ਪਾਣੀ ਦਾ ਗਲਾਸ ਫੜਾਉਂਦਾ ਮੇਰਾ ਪੋਤਾ ਗਾ, ਐਡਾ ਵੱਡਾ ਗੱਭਰੂ ਆ। ਲੋਕਾਂ ਦੇ ਪੋਤੇ ਪੋਤੀਆਂ ਐ ਕਿਧਰੇ ਚਾਹਾਂ ਫੜਾਉਂਦੇ ਨੇ ਗੜਬੀਆਂ ਭਰ ਭਰ, ਕਿਧਰੇ ਪਾਣੀ ਦੇ ਗਲਾਸ ਕੋਲੇ ਲਿਆ ਲਿਆ ਫੜਾਉਂਦੇ ਨੇ ਦਾਦੀ ਨੂੰ, ਕਿਤੇ ਕੋਲੇ ਆ ਕੇ ਬਹਿੰਦੇ ਨੇ। ਉਹ ਤਾਂ ਕਰਮ ਵਾਲੀਆਂ ਬੁੜੀਆਂ ਨੇ, ਕਿਹਦੀ ਇੰਨੀ ਸੇਵਾ ਹੁੰਦੀ ਆ ਮੰਜੇ ਤੇ ਬੈਠੀਆਂ ਦੀ, ਤੇ ਇੰਨਾ ਕੋਈ ਧੋਤੇ ਲੀੜੇ ਮਿਲਦੇ ਨੇ, ਕੋਈ ਸਿਰ ਬਾਉਂਦੇ ਨੇ। ਕੋਈ ਗੱਲ ਮੰਗੂਆ ਮੇਰੀ ਨੂੰਹ ਤਾਂ ਕਿਸੇ ਕੰਮ ਦੀ ਨਹੀਂ, ਮੈਨੂੰ ਤਾਂ ਜਮਾ ਨਹੀਂ ਸਿਆਣਦੀਆਂ। ਮੈਂ ਕਿੱਥੇ ਬੈਠੀ ਰਹਿਣੀ, ਧੁੱਪੇ ਤਾਂ ਧੁੱਪੇ ਬੈਠੀ ਰਹਿਣੀ ਆ, ਛਾਵੇਂ ਤਾਂ ਛਾਵੇਂ ਬੈਠੀ ਰਹਿਣੀ ਆ। ਕਿਹਦੀ ਕੋਈ ਬਾਲ ਗਈ ਸੇਵਾ ਤੇ ਇੰਨਾ ਕੋਈ ਜਵਾਕ ਸਾਂਭਦੇ ਨੇ। ਉਹ ਤਾਂ ਸੱਚੀ ਉਹੀ ਗੱਲ ਮੰਗੂ ਕੋਈ ਕ- ਕੋਈ ਮੋਤੀ ਪੁੰਨ ਕਰੇ ਹੁੰਦੇ ਨੇ। ਮੈਂ ਤਾਂ ਉਹੀ ਗੱਲ ਮੰਗੂ, ਇਹਨਾਂ ਨੇ ਘੱਟੇ ਢੋ ਕੇ ਤੇ ਘਰ ਬੰਨ ਕੇ ਕਿਹੜੀ ਆਪ ਬੈਠੀ ਹੈਗੀ ਇੱਥੇ, ਪਿਣਕੀ ਸਿਣਕੀ ਰੋਟੀ ਖਾ ਲੈਣੀ ਆ, ਕਦੋਂ ਦੇ ਦਿੰਦੇ ਨੇ, ਵੇਲੇ ਦੇ ਦੇਣ ਕਵੇਲੇ ਦੇ ਦੇਣ, ਕਦੋਂ ਜੀ ਕਰਦਾ ਕੁੱਤੇ ਵਾਂਗੂ ਛੱਡ ਦਿੰਦੇ ਨੇ ਵੀ ਆਹ ਮੱਥਾ ਡੰਮ ਦਿੰਦੇ ਨੇ।
ਹਰਪ੍ਰੀਤ, ਉਹ ਮੈਨੂੰ ਚਮੇਲੀ ਆ ਤੇ ਸਰੋਂ ਦਾ ਤੇਲ ਪਾ ਕੇ ਦੇ, ਬੇਬੇ ਦੀ ਮਾਲਸ਼ ਕਰਨੀ ਆ ਮੈਂ। ਲੈ ਪਤਾ ਨਹੀਂ ਹੁਣ ਕਿੱਧਰ ਭੱਗ ਗਈ। ਚਲ ਮੈਂ ਆਪ ਹੀ ਪਾ ਕੇ ਲੈ ਜਾਣਾ ਤੇਲ ਫਿਰ, ਹੋਰ ਕੀ ਆ। ਲੈ ਚਮੇਲੀ ਦਾ ਤੇਲ ਤਾਂ ਪਾਇਆ ਹੀ ਪਿਆ ਹੈਗਾ, ਸਰੋਂ ਦਾ ਪਾਉਣਾ ਦੀ ਪਤਾ ਵਧੀਆ। ਲੈ ਬੇਬੇ ਦੀ ਸੇਵਾ ਕਰਾਂਗੇ, ਉਹ ਆਪਾਂ ਨੂੰ ਸੇਵਾ ਦਾ ਫਲ ਮਿਲੂਗਾ ਹੀ ਮਿਲੂਗਾ। ਅੱਜ ਪਤਾ ਨਹੀਂ ਕਿੱਧਰ ਭੱਗ ਗਈ ਆਪ ਹਰਪ੍ਰੀਤ। ਬੇਬੇ।
ਹਾਂ ਪੁੱਤ।
ਕੀ ਗੱਲ ਉਰੇ ਬੈਠੀ ਐ?
ਹੋਰ ਪੁੱਤ ਰੋਜ਼ ਹੀ ਬੈਠੀ ਰਹਿਣੀ ਆ, ਅੱਜ ਕਿਹੜਾ ਕੋਈ ਪਹਿਲਾ ਦਿਨ ਆਗਾ, ਕਿਤੇ ਉੱਥੇ ਪਰਛਾਵਾਂ ਢਲ ਜਾਂਦਾ, ਇੱਥੇ ਮੰਜਾ ਡਾਹ ਲਈਦਾ ਪੁੱਤ, ਉਹਦਾ ਟਾਈਮ ਪਾਸ ਕਰ ਲਈਦਾ ਗਾ।
ਬੇਬੇ, ਹੁਣ ਤੇਰੀ ਸੇਵਾ ਹੋਣੀ ਸ਼ੁਰੂ ਹੋਊਗੀ।
ਸੇਵਾ ਪੁੱਤ?
ਹਾਂ।
ਹੁਣ ਸਾਨੂੰ ਕਿਹਨੇ ਕੋਈ ਦੱਸਤਾ ਕੁਛ ਵੀ ਸੇਵਾ ਕਰਿਆ ਕਰੋ?
ਬਸ ਤੂੰ ਚੁੱਪ ਕਰਾ ਕੇ ਕਰੀ ਬੈਠੀ ਰਿਹਾ ਕਰ, ਠੀਕ ਹੈ? ਤੈਨੂੰ ਬੋਲਣ ਦੀ ਲੋੜ ਨਹੀਂ ਹੈਗੀ।
ਨਾ ਪੁੱਤ, ਮੈਂ ਤਾਂ ਚੁੱਪ ਹੀ ਆ, ਮੈਂ ਅੱਗੇ ਕਿਹੜਾ ਮੈਂ ਕੁਛ ਬੋਲਦੀ ਆ, ਮੈਂ ਤਾਂ ਚੁੱਪ ਕਰਕੇ ਰੋਟੀ ਖਾ ਲੈਣੀ ਆ।
ਮੈਂ ਤਾਂ ਨਾ ਤੇ ਹੁਣ ਮਾਲਸ਼ ਕਰਿਆ ਕਰੂ, ਚਮੇਲੀ ਦਾ ਤੇਲ ਇੱਕ ਤਾਂ, ਇੱਕ ਸਰੋਂ ਦਾ ਤੇਲ ਹੈਗਾ, ਠੀਕ ਹੈ?
ਠੀਕ ਆ ਪੁੱਤ। ਹਾਂ।
ਤੇ ਹਰਪ੍ਰੀਤ ਹੁਣ ਤੈਨੂੰ ਬੈਠੀ ਬਾਅਦ ਨੂੰ ਰੋਟੀਆਂ ਦਿਆ ਕਰੂਗੀ, ਕੰਮ ਨਹੀਂ ਕਰਨਾ ਹੈਗਾ ਤੂੰ ਕੋਈ ਹੁਣ।
ਬੈਠੀ ਬਹਾਈ। ਅੱਛਾ, ਮੈਂ ਤਾਂ ਪੁੱਤ ਨਾ ਕਰਿਆ ਕਰੂੰ ਕੰਮ ਬਥੇਰਾ, ਮੈਂ ਹੁਣ ਆਪਦੀ ਉਮਰ ਤੇ ਬਥੇਰੇ ਕੱਟੇ ਢੋਲੇ ਬਥੇਰੇ ਕੰਮ ਕਰ ਲਏ, ਜੇ ਕੋਈ ਹੁਣ ਸੁੱਖ ਦਾ ਵੇਲਾ ਆ ਜੇ ਹੋਰ ਏਦੂ ਤੇ ਮੈਂ ਕੀ ਭਾਲਦੀ ਆ।
ਹਾਂ। ਆ ਜਵਾਕ ਹੈ, ਤੈਨੂੰ ਕੋਈ ਪਾਣੀ ਤਾਂ ਨਹੀਂ ਫੜਾਉਂਦਾ ਹੈਗਾ? ਫੜਾਉਂਦਾ ਨਹੀਂ ਹੈਗਾ।
ਹਾਂ, ਕਿਹੜਾ ਫੜਾਉਂਦੇ ਨੇ ਭਾਈ, ਇਹੋ ਗੱਲ ਮੰਗੂ ਜਬ ਨਾ ਨਾ ਕੋਈ ਜਵਾਕ ਸੁਣਨ ਮੇਰੀ ਗੱਲ, ਨਾ ਕੋਈ ਤੁਸੀਂ ਸੁਣੋ ਭਾਈ ਮੇਰੀ ਗੱਲ।
ਬੇਬੇ, ਤੇਰੇ ਮੈਂ ਕੰਨ 'ਚ ਗੱਲ ਦੱਸਦਾ, ਸਮਝ ਗਈ ਤੂੰ?
ਹਾਂ, ਸਮਝ ਗਈ ਪੁੱਤ।
ਬਸ ਹੁਣ ਤੂੰ ਮੇਰੀ ਗੱਲ ਸੁਣ ਲੈ, ਚੁੱਪ ਕਰਕੇ ਪੈ ਜਾ, ਮੈਂ ਤੇਰੇ ਪੈਰਾਂ ਤੇ ਮਾਲਸ਼ ਕਰ ਦਾਂਗਾ।
ਹਾਂ। ਚੰਗਾ ਪੁੱਤ।
ਲੈ ਜਦੋਂ ਬੇਬੇ ਦੇ ਪੈਰਾਂ ਦੀ ਮਾਲਸ਼ ਕਰਾਂਗੇ ਤੇਲ ਲਾ ਕੇ ਤੇ ਚਮੇਲੀ ਤੇ, ਕਿਉਂ ਨਹੀਂ ਆਪਾਂ ਨੂੰ ਫਲ ਮਿਲੂਗਾ ਹਨਾ? ਜ਼ਰੂਰ ਮਿਲੂਗਾ। ਲੈ ਰਾਜਵੀਰ ਰਹਿ ਜੂਗੀ, ਰਾਜਵੀਰ ਤਾਂ ਕੋਹੀ ਦੀ ਉਹੀ ਜੀ ਰਹਿ ਜੂਗੀ, ਹਰਪ੍ਰੀਤ ਤੇ ਮੈਂ ਹੀ ਰਹਿ ਜਾਂਗੇ ਸਾਰਾ ਫਲ ਤਾਂ। ਬੇਬੇ ਤਾਂ ਆਰਾਮ ਨਾਲ ਸੌਂਗੀ ਲੈ ਵਿਚਾਰੀ, ਜਦੋਂ ਮਾਲਸ਼ ਹੁੰਦੀ ਹੈ ਨਾ ਚਮੇਲੀ ਤੇਲ ਦੀ ਸਰੋਂ ਦੀ, ਬੇਬੇ ਨੇ ਤਾਂ ਸੌਣਾ ਹੀ ਹੈ ਵਿਚਾਰੀ ਨੇ। ਲੈ ਬੇਬੇ ਹੁਣ ਤੇਰੀ ਮਾਲਸ਼ ਹੋ ਗਈ, ਹੁਣ ਕਿਧਰੇ ਨਹੀਂ ਜਾਣਾ ਹੈਗਾ ਤੂੰ।
ਚੰਗਾ। ਨਾ ਪੁੱਤ, ਜਾਂਦੀ ਨੀ।
ਹਾਂ ਤੂੰ ਆਰਾਮ ਨਾਲ ਪਈ ਰਿਹਾ ਕਰ, ਤੈਨੂੰ ਹਰਪ੍ਰੀਤ ਇੱਥੇ ਹੀ ਰੋਟੀਆਂ ਫੜਾ ਕੇ ਜਾਇਆ ਕਰੂ, ਇੱਥੇ ਹੀ ਦੁੱਧ, ਇੱਥੇ ਹੀ ਚਾਹ, ਸਾਰਾ ਕੁਝ ਠੀਕ ਹੈ।
ਚੰਗਾ ਪੁੱਤ, ਚੰਗਾ। ਹੋਰ ਚੰਗਾ ਪੁੱਤ, ਹੋਰ ਐਡੂ ਚੰਗਾ ਪੁੱਤ, ਸੋਨੂੰ ਪਰਮਾਤਮਾ ਬਾਲਾ ਬਾਲਾ ਵਧਾਵੇ, ਹੋਰ ਮੈਂ ਕੀ ਭਾਲਦੀ ਹੈਗੀ।
ਹਾਂ ਬਸ ਬੇਬੇ ਹੁਣ ਤੇਰੀ ਮਤਲਬ ਸੇਵਾ ਹੋਣੀ ਸ਼ੁਰੂ ਹੋ ਗਈ ਬਸ।
ਚੰਗਾ ਪੁੱਤ, ਚੰਗਾ। ਕਿੱਡਾ ਮੇਰਾ ਪੁੱਤ ਸਿਆਣਾ ਗਾ, ਸਾਰੀਆਂ ਗੱਲਾਂ ਦੱਸ ਗਿਆ ਮੇਰੇ ਤਾਂ ਕੰਨ 'ਚ, ਤੇ ਮੈਨੂੰ ਤਾਂ ਸਾਰੀਆਂ ਗੱਲਾਂ ਦੀ ਸਮਝ ਆ ਗਈ। ਹੁਣ ਤਾਂ ਮੇਰੀ ਸੇਵਾ ਹੋਇਆ ਕਰੂਗੀ। ਹੋਰ ਇਹਦੇ ਉੱਤੇ ਮੈਂ ਕੀ ਭਾਲਦੀ ਆਂ, ਜੇ ਮੇਰੀ ਸੇਵਾ ਹੋਣ ਲੱਗ ਗਈ ਤੇ ਵਧੀਆ ਮੈਨੂੰ ਰੋਟੀ ਟੁੱਕ ਮਿਲਿਆ ਕਰੂ ਬੈਠੀ ਨੂੰ। ਹੁਣ ਤਾਂ ਉਹ ਗੱਲ ਵਾਂਗੂ ਮੇਰੇ ਕਰਮ ਖੁੱਲ ਜਾਣਗੇ ਜਦੋਂ ਮੇਰੀ ਬੈਠੀ ਦੀ ਸੇਵਾ ਹੋਣ ਲੱਗ ਗਈ।
ਉਹ ਮੈਂ ਮਰ ਜਾ, ਬੁੜੀ ਤਾਂ ਉਹ ਪਈ ਐ ਨਾ। ਇਹ ਤਾਂ ਮੈਨੂੰ ਕਹਿੰਦੀ ਸੀ ਕਿ ਬੁੜੀ ਨੂੰ ਮੈਂ ਰੱਖਦੀ ਨਹੀਂ ਹੈਗੀ, ਕੱਢ ਦੂੰਗੀ। ਮੈਂ ਤਾਂ ਆਪਦਾ ਪੱਲਾ ਛਡਾ ਲਿਆ ਸੀ, ਇਹ ਪਤਾ ਨਹੀਂ ਕਿਵੇਂ ਫਸੀ ਬੈਠੀ ਐ।
ਕਿੱਧਰ ਜਾਨੀ ਐ ਨੀ?
ਘਰੇ ਜਾਨੀ ਆ, ਹੋਰ ਕਿੱਧਰ ਜਾਣਾ ਮੈਂ?
ਹਾਂ, ਸਾਡੇ ਬਾਹਰ ਜੇ ਚ ਖੜ ਕੇ ਕੀ ਦੇਖੀ ਜਾਂਦੀ ਸੀ ਕੁੜੇ?
ਨਹੀਂ, ਮੈਂ ਤਾਂ ਉਹ ਦੇਖਦੀ ਸੀ, ਬੁੜੀ ਪਈ ਸੀ ਸਾਹਮਣੇ।
ਹਾਂ, ਫਿਰ ਬੁੜੀ ਕਰੀ ਐ।
ਤੂੰ ਤਾਂ ਕਹਿੰਦੀ ਸੀ ਮੈਂ ਬੁੜੀ ਨੂੰ ਇੱਕ ਦਿਨ ਵੀ ਨਹੀਂ ਰੱਖਦੀ ਗੀ।
ਨਹੀਂ ਚੱਲ ਮੈਂ ਜੋ ਕਰ ਲਿਆ, ਮੈਂ ਚੱਲ ਵੀਹ ਕੁ ਦਿਨ ਰੱਖ ਲੈਣੇ ਆਂਗੇ, ਵੀਹ ਕੁ ਦਿਨਾਂ ਤੱਕ।
ਵੀਹ ਦਿਨਾਂ ਦਾ ਕੀ ਮਸਲਾ? ਬੁੜੀ ਨੂੰ ਤਾਂ ਤੂੰ ਵੀਹ ਮਿੰਟ ਨਹੀਂ ਜਰਦੀ, ਵੀਹ ਦਿਨ ਕਿਵੇਂ ਰੱਖੇਂਗੀ?
ਅੜੀਏ ਤੇਰਾ ਬਾਈ ਬਾਹਲਾ ਖਹਿੜੇ 'ਚ ਪੈ ਗਿਆ। ਤੇਰਾ ਬਾਈ ਕਹਿੰਦਾ ਕਿ ਵੀਹ ਕੁ ਦਿਨ ਰੱਖ ਲੈਣੇ ਬੇਬੇ ਨੂੰ, ਨਹੀਂ ਤਾਂ ਕਹਿੰਦਾ ਸਰੋਂ ਵੱਢੀ ਜਾਊਗੀ ਆਪਣੀ, ਨਾਲੇ ਕਣਕ ਵੱਢੀ ਜਾਊਗੀ, ਤੂੜੀ ਢੋਈ ਜਾਊਗੀ, ਤੇ ਕਹਿੰਦਾ ਤੂੰ ਕੱਲੀ ਹੁੰਨੀ ਆ ਘਰੇ।
ਨਾ ਬੇਬੇ ਕਿਹੜਾ ਫਿਰ ਸਾਨੂੰ ਰੋਟੀਆਂ ਪਕਾ ਕੇ ਦੇ ਦੂਗੀ? ਸਮਾਂ ਵੱਧ ਹੀ ਤੈਨੂੰ ਤਾਂ ਕੰਮ ਉਦੋਂ ਜ਼ਿਆਦੇ ਹੋਣਗੇ, ਮੰਜੇ ਤੇ ਤਾਂ ਪਈ ਰਹਿੰਦੀ ਹੈ ਚੌਵੀ ਘੰਟੇ।
ਨੀ ਮੇਰੀ ਅੜੀਏ ਗੱਲ ਤਾਂ ਸੁਣ ਲੈ ਮੇਰੀ, ਐ ਰੱਖ ਲਈ ਮੈਂ। ਤੇਰੇ ਬਾਈ ਕਹਿੰਦਾ ਕੋਈ ਸੌ ਬਾਹਰੋਂ ਬੰਦਾ ਉੱਪਰ ਆ ਜਾਂਦਾ, ਵੱਡਾ ਬੰਦਾ ਦੇਖ ਕੇ ਬੰਦਾ ਟਲ ਜਾਂਦਾ, ਅਸੀਂ ਤਾਂ ਐ ਰੱਖ ਲਈ। ਮੈਂ ਬੁੜੀ ਤੋਂ ਕੀ ਗਾਹ ਹੋਣਾ?
ਅੱਛਾ, ਤਾਂ ਰੱਖੀ ਆ।
ਆਹੋ ਤਾਂ ਰੱਖੀ ਐ, ਉਹ ਵੀ ਪੂਰੇ ਵੀਹ ਦਿਨ।
ਚਲ ਰੱਖੋ ਭਾਈ, ਮੇਰੇ ਵੱਲੋਂ ਤਾਂ ਭਾਵੇਂ ਉਹੀ ਗੱਲ ਦੋ ਮਹੀਨੇ ਰੱਖ ਲਓ, ਤਿੰਨ ਮਹੀਨੇ ਰੱਖ ਲਓ, ਭਾਵੇਂ ਉਮਰ ਭਰ ਹੀ ਰੱਖ ਲਓ।
ਲੈ ਮੈਂ ਉਮਰ ਭਰ ਕੀ ਰੱਖਣਾ, ਮੈਂ ਤੈਨੂੰ ਆਖੀ ਤੇ ਨਹੀਂ ਅੜੀਏ, ਸਾਰਾ ਵੀਹ ਦਿਨਾਂ ਦਾ ਮਸਲਾ ਹੈ, ਵੀਹ ਦਿਨਾਂ ਚ ਬੁੜੀ ਆਪਦੀ ਟਿਕਾਣੇ।
ਉਹ ਹਰਪ੍ਰੀਤ, ਤੂੰ ਝੱਲਦੀ ਤਾਂ ਹੈ ਨਹੀਂ, ਗੁੱਸਾ ਨਾ ਕਰੀ।
ਹਾਂ
ਪਤਾ ਨੀ ਤੂੰ ਕਿਵੇਂ ਝੱਲੀ ਜਾਨੀ ਆ ਬੇਬੇ ਨੂੰ ਹੁਣ।
ਨਹੀਂ ਮੈਂ ਕਿੱਥੇ ਚੱਲਦੀ ਆ, ਮੈਂ ਤਾਂ ਬੁੜੀ ਨੂੰ ਹੀ ਨਹੀਂ ਬੁਲਾਉਂਦੀ, ਮੈਂ ਤਾਂ ਬੁੜੀ ਨਾਲ ਬੋਲ ਕੇ ਨਹੀਂ ਰਾਜੀ। ਉਹ ਤਾਂ ਤੇਰਾ ਬਾਈ ਫੜਾਉਂਦਾ ਰੋਟੀ, ਤੇਰਾ ਬਾਈ ਫੜਾਉਂਦਾ।
ਨਾ ਜਦੋਂ ਤੂੰ ਬੁਲਾਉਂਦੀ ਨਹੀਂ, ਬੋਲ ਕੇ ਰਾਜੀ ਨਹੀਂ, ਨਾ ਤੂੰ ਵੀਹ ਦਿਨ ਕਿਵੇਂ ਕੱਟੇਂਗੀ ਉਹਦੇ ਨਾਲ?
ਅੜੀਏ ਰੋਟੀ ਰੋਟੀ ਤੇਰਾ ਬਾਈ ਫੜਾਉਂਦਾ, ਤੇਰਾ ਬਾਈ ਤਾਂ ਤੈਨੂੰ ਪਤਾ ਹੀ ਹੈ, ਤੇਰਾ ਬਾਈ ਪਹਿਲੇ ਦਿਨੋਂ ਕਰਦਾ ਉਹਦਾ।
ਤੇ ਜਦੋਂ ਬਾਈ ਬਾਹਰ ਅੰਦਰ ਵਗ ਗਿਆ ਕਿਸੇ ਕੰਮ ਧੰਦੇ, ਫੇਰ ਤਾਂ ਤੈਨੂੰ ਬੁਲਾਉਣੀ ਪਊਗੀ।
ਨਾ ਨਾ ਮੈਂ ਨਹੀਂ ਬੁੜੀ ਨੂੰ ਬੁਲਾਉਂਦੀ, ਮੈਂ ਤਾਂ ਰੋਟੀਆਂ ਚਲਾ ਕੇ ਮਾਰਦੀ ਆ ਮੰਜੇ ਤੇ ਵੀ, ਚੱਕ ਬੇਬੇ ਰੋਟੀ ਆਦੀ ਖਾ ਲਾ।
ਦੇਖ ਭੈਣੇ, ਮੇਰੀ ਗੱਲ ਸੁਣ ਲੈ, ਗੁੱਸਾ ਨਾ ਕਰੀ ਗੱਲ ਦਾ। ਬੁੜੀ ਨੂੰ ਵੀਹ ਦਿਨ ਰੱਖ, ਚਾਹੇ ਮਹੀਨਾ ਰੱਖ, ਚਾਹੇ ਕਿੰਨਾ ਟਾਈਮ ਹੀ ਰੱਖ, ਮੇਰੇ ਬੰਨੀ ਨਾ ਤੋਰ ਤੋਰ ਦੀ। ਮੈਂ ਤਾਂ ਮਸਾਂ ਪੱਲਾ ਛਡਾਇਆ ਬੁੜੀ ਤੋਂ।
ਨੀ ਤੈਨੂੰ ਕੌਣ ਕਹਿੰਦਾ ਬੁੜੀ ਤੇਰੇ ਘਰੇ ਆਊਗੀ? ਤੂੰ ਐਵੇਂ ਫਿਰਦੀ ਐ ਬਗੈਰ ਗੱਲ ਤੋਂ।
ਤੇ ਹੋਰ ਹੁਣ ਮੇਰੇ ਗੋਡੇ ਨਾਲ ਬਿਠਾਤੀ ਸੀਗੀ, ਮੈਨੂੰ ਜੱਬ ਹੋ ਗਿਆ ਮੇਰੀ ਜਾਨ ਨੂੰ, ਨਾ ਮੈਂ ਕਿਸੇ ਪਾਸੇ ਜਾਣ ਜੋਗਰੀ ਨਾ ਆਉਣ ਜੋਗਰੀ ਘਰੇ, ਤਾਂ ਮੈਨੂੰ ਸਾਰਾ ਦਿਨ।
ਜਿਵੇਂ ਦੇਖ ਸਿਆਣੇ ਕਹਿੰਦੇ ਹੁੰਦੇ ਆ, ਅਸਲ ਹੱਕ ਤਾਂ ਛੋਟੇ ਮੁੰਡੇ ਦਾ ਹੁੰਦਾ। ਚੱਲ ਬੇਬੇ ਸਾਡੇ ਕੰਨੀ ਆ ਗਈ ਭਈ, ਤੇਰੇ ਬਾਈ ਦਾ ਮੋਹ ਸੀ।
ਆਹੋ, ਵੱਡੇ ਨੂੰ ਕਿਹੜਾ ਜੰਮਿਆ ਹੁੰਦਾ, ਛੋਟਾ ਮੁੰਡਾ ਹੀ ਜੰਮਿਆ ਹੁੰਦਾ ਨਾ, ਵੱਡਾ ਕੀ ਕੁਛ ਲੱਗਦਾ ਨਹੀਂ, ਵੱਡੇ ਕੇ ਪਾਸੇ ਰਹਿ ਨਹੀਂ ਸਕਦੀ।
ਨਹੀਂ ਫਿਰ ਮੈਂ ਕਿਹੜਾ ਤੈਨੂੰ ਕਹਿਣੀ ਆ ਵੀ ਬੁੜੀ ਨੂੰ ਲੈ ਜਾ, ਮੈਂ ਬਾਹਰ ਕੱਢੀ ਜਾਂਦੀ ਆ ਜੋ ਤੈਨੂੰ ਕਹਤਾ।
ਨਾਲੇ ਜ਼ਿਆਦੇ ਲਾਡ ਤਾਂ ਨਾ ਮਾਂ ਪਿਓ ਵੱਡਿਆਂ ਨਾਲ ਹੀ ਕਰਦਾ ਹੁੰਦਾ, ਛੋਟਿਆਂ ਨੂੰ ਕੌਣ ਪੁੱਛਦਾ ਮੇਰੇ ਵਰਗਿਆਂ ਨੂੰ।
ਆਹੋ, ਤੇਰੇ ਤਾਂ ਬੇਬੇ ਨੇ ਲਾਡ ਹੀ ਨਹੀਂ ਕਰਿਆ, ਤੂੰ ਤਾਂ ਐਵੇਂ ਹੋ ਗਈ ਐਡੀ। ਬਥੇਰਾ ਬੇਬੇ ਨੇ ਆ ਜਿੱਦੇ ਤੂੰ ਵਿਆਹ ਕੇ ਲਿਆਂਦੀ ਐ ਭੋਰੇ ਇੱਕ ਦੀ ਸੀ, ਆ ਪਾਲ ਕੇ ਐਡੀ ਕਰਤੀ, ਹੁਣ ਤੂੰ ਚਾਂਬਲ ਗਈ।
ਤੇ ਹੋਰ ਹੁਣ ਹੋਰ ਪਾਲ ਕੇ ਏਡੀ ਕਰਤੀ ਨੇ, ਸੱਸਾਂ ਕਦੇ ਪਾਲ ਪਾਲ ਨੋਹਾਂ ਨੂੰ ਕਰਦੀਆਂ ਹੁੰਦੀਆਂ ਏਡੀਆਂ, ਪਾਲ ਕੇ ਤਾਂ ਮੇਰੀ ਮਾਂ ਨੇ ਕਰਿਆ।
ਹਾਂ ਨੀ ਮੈਨੂੰ ਪਤੀ ਐ, ਨੀ ਮੈਂ ਕਿੱਥੇ ਸੀ, ਮੈਂ ਵੀ ਇੱਥੇ ਸੀ।
ਘੱਟਾ ਢਵਾਉਂਦੀਆਂ ਸੀ ਮੈਥੋਂ ਤਾਂ ਕੱਲਾ ਘੱਟਾ, ਮੈਨੂੰ ਤਾਂ ਹੁਣ ਮਸਾਂ ਮਾੜੀ ਜਿਹੀ ਸੁਰਤ ਆਈ ਆ ਤੇ ਹੁਣ ਪਤਾ ਲੱਗਿਆ ਗੱਲਾਂ ਦਾ।
ਆਹੋ ਹਾਂ, ਸੁਰਤ ਆਈ ਐ ਤੈਨੂੰ, ਸੁਰਤ ਹਜੇ ਵੀ ਨਹੀਂ ਤੈਨੂੰ ਆਈ। ਮੈਂ ਤੈਨੂੰ ਦੱਸਾਂ, ਸੁਰਤ ਤਾਂ ਤੈਨੂੰ ਹਜੇ ਚਾਲੀ ਸਾਲਾਂ ਦੀ ਨੂੰ ਆਊਗੀ।
ਚੱਲ ਕੋਈ ਨਾ ਭੈਣੇ, ਤੈਨੂੰ ਸੁਰਤ ਆ ਗਈ, ਤੂੰ ਰੱਖ ਬੁੜੀ ਨੂੰ, ਕਰ ਸੇਵਾ ਉਹਦੀ ਜਿੰਨੀ ਕਰਨੀ ਆ।
ਹਾਂ ਨੀ ਮੈਂ ਕਿਹੜਾ ਕਹਿੰਦੀ ਆ ਵੀ ਮੈਂ ਕਿਹੜੀ ਕਰਦੀ ਆ ਸੇਵਾ ਅੜੀਏ, ਤੈਨੂੰ ਕੀ ਨਹੀਂ ਕਹਤਾ ਬੁੜੀ ਸੇਵਾ ਕਰਦੀ ਆ?
ਤੇ ਹੋਰ ਹੁਣ
ਐਵੇਂ ਤੂੰ ਬਿਨੀ ਉਹ ਗੱਲ ਤੋਂ ਗੱਲਾਂ ਬਣਾਈ ਜਾਂਦੀ ਹੈਗੀ। ਮੈਂ ਕੋਈ ਸੇਵਾ ਸੂਵਾ ਨਹੀਂ ਕਰਦੀ, ਵਹਿਮ ਚ ਨਾ ਰਹਿ ਜੀ।
ਨਹੀਂ, ਇਹ ਤਾਂ ਊਂ ਵੈਸੇ ਇੱਕ ਕਹਿਣ ਦੀ ਗੱਲ ਆ, ਮੈਂ ਕਿਹੜਾ ਤੈਨੂੰ ਸੱਚੀ ਕਹਿੰਦੀ, ਉਹ ਤਾਂ ਤੇਰੀ ਸ਼ਕਲ ਹੀ ਦੱਸੀ ਜਾਂਦੀ ਐ ਸੇਵਾ ਵਾਲੀ ਤਾਂ।
ਆਹੋ ਤੈਨੂੰ ਪਤਾ ਹੀ ਹੈ, ਜੇ ਆਪਾਂ ਸੇਵਾ ਪਹਿਲਾਂ ਕਰੀ ਹੋਵੇ ਤਾਂ ਹੁਣ ਕਰਾਂਗੇ ਬੁੜੀ ਦੀ।
ਪਤਾ ਮੈਨੂੰ ਕਿੰਨਾ ਕੁ ਕਰਦੀ ਆ ਤੂੰ ਬੁੜੀ ਦਾ।
ਆਪਾਂ ਤਾਂ ਸਾਰੀ ਜ਼ਿੰਦਗੀ 'ਚ ਕਦੇ ਸੇਵਾ ਹੀ ਨਹੀਂ ਕੀਤੀ ਉਹਦੀ, ਆਪਾਂ ਤਾਂ ਇਹ ਨਹੀਂ ਪਤਾ ਵੀ ਸੇਵਾ ਹੁੰਦੀ ਕੀ ਹੈ।
ਚੱਲ ਕੋਈ ਨਾ ਭੈਣੇ, ਮੈਨੂੰ ਨਾ ਐਵੇਂ ਮੇਰੇ ਬੰਨੀ ਨਾ ਤੋਰ ਤੂਰ ਦੀ, ਮੈਂ ਤੈਨੂੰ ਦੱਸਾਂ ਗੱਲ, ਮੈਂ ਤਾਂ ਹੁਣ ਨਾਲੇ ਘਰੇ ਨਹੀਂ ਹੋਣੀ,
ਆ ਨਹੀਂ ਤੋਰਦੀ ਬਾਬਾ ਗੁਰੂ, ਨਹੀਂ ਤੋਰਦੀ, ਭੱਗ ਜਾ ਘਰੇ। ਮੈਂ ਤਾਂ ਐਵੇਂ ਹੀ ਬੁਲਾ ਲਿਆ, ਜਿਵੇਂ ਕਹਿੰਦੇ ਹੁੰਦੇ ਆ, ਉਹ ਕਿ ਜਾਂਦੀ ਬਲਾ ਦੁਪਹਿਰਾ ਕੱਟ ਜਾ, ਆ ਕੇ ਗਾਲੀ ਪੈ ਗਈ।
ਹੋਰ ਮੈਂ ਤਾਂ ਜਾਨੀ ਐ।
ਹਾਂ ਤੈਨੂੰ ਦੱਸੂਗੀ ਮੈਂ ਵੱਡੀ ਰਕਾਨ ਨੂੰ ਵੀ ਰਾਜ ਕੀ ਹੈ ਵੀਹ ਦਿਨਾਂ ਦਾ। ਤੇਰਾ ਸਾਡਾ ਮਸਲਾ ਪੂਰਾ ਹੋ ਜੇ, ਜਦੋਂ ਅਸੀਂ ਉਹੀ ਗੱਲ ਬੇਬੇ ਦੀ ਵੀਹ ਦਿਨ ਸੇਵਾ ਕਰੇ ਤੂੰ, ਸਾਨੂੰ ਉਹੀ ਗੱਲ ਕਰੋੜਪਤੀ ਬਣਾਂਗੇ ਕਮਲ ਗਏ। ਤੇ ਜੇ ਵੀਹ ਸਾਲ ਬੇਬੇ ਦੀ ਸੇਵਾ ਕਰੀ, ਸਾਡੇ ਤਾਂ ਕਿਤੇ ਧਰਨ ਨੂੰ ਥਾਂ ਨਹੀਂ ਰਹਿਣਾ ਪੈਸੇ। ਬੁੜੀ ਤਾਂ ਹੁਣ ਤੂੰ ਭੁੱਲ ਜਾ ਵੀ ਬੁੜੀ ਤੈਨੂੰ ਕਦੇ ਮਿਲ ਜੂਗੀ। ਤੂੰ ਤਾਂ ਬੁੜੀ ਨੂੰ ਤਰਸੇਂਗੀ, ਤੂੰ ਆਖੇਂਗੀ ਵੀ ਬੁੜੀ ਨੂੰ ਮੈਂ ਲੈ ਜਾਂ, ਤੂੰ ਖਿੱਚਣਾ ਹੈਗੀ ਬੁੜੀ ਨੂੰ, ਤੇ ਮੈਂ ਬੁੜੀ ਨੂੰ ਜਾਣ ਨਹੀਂ ਦਿੰਦੀ। ਕੱਲਾ ਹਜੇ ਤਾਂ ਮੇਰੇ ਘਰ ਵਾਲੀ ਕਰਦਾ ਸੇਵਾ। ਜਿਹੜੀਆਂ ਇਹ ਗੱਲਾਂ ਕਰਦੀ ਨਾ ਬੇਬੇ ਦੀ, ਜੀ ਮੈਂ ਵੀ ਸੇਵਾ ਕਰਾਂ, ਬੇਬੇ ਦੀਆਂ ਲੱਤਾਂ ਲੁੱਤਾਂ ਮਸਲਾਂ, ਬੇਬੇ ਦੀਆਂ ਬਾਹਾਂ ਮਸਲਾਂ, ਬੇਬੇ ਦੇ ਸਿਰ 'ਚ ਤੇਲ ਲਾਵਾਂ। ਤੇਲ ਕਿਉਂ? ਦੇਸੀ ਘਿਓ ਮਸਲੂੰ ਬੇਬੇ ਦੇ ਸਿਰ 'ਚ। ਤੇਲ ਤਾਂ ਪੈਰਾਂ ਤੇ ਦੱਸਿਆ, ਸਿਰ ਤੇ ਤਾਂ ਬੇਬੇ ਦੇ ਦੇਸੀ ਘਿਓ ਲਾ ਦਿਆਂਗੇ। ਲੈ ਕਰੋੜਪਤੀ ਕੀ, ਅਸੀਂ ਤਾਂ ਦੋ ਕਰੋੜ ਦੇ ਮਾਲਕ ਬਣ ਜਾਂਗੇ ਕਮਲ ਕੇ, ਦੋ ਕਰੋੜ ਦੇ। ਤੇਰੇ ਵਰਗੀ ਤਾਂ ਅੱਡੀਆਂ ਚੱਕ ਚੱਕ ਦੇਖੂਗੀ ਨਹੀਂ ਹਰਪ੍ਰੀਤ ਕੇ ਰਾਤ ਨੂੰ ਟਰੱਕ ਪੈਸਿਆਂ ਦਾ ਕਿੱਥੋਂ ਲੈ ਗਿਆ, ਕਿੱਧਰੋਂ ਇਹ ਕਰੋੜਪਤੀ ਬਣ ਗਏ। ਹੁਣ ਤਾਂ ਇਹਦੇ ਕਰੋੜਪਤੀ ਬਣ ਗਏ ਨਾ, ਤੇਰੇ ਵਰਗੀਆਂ ਝਾਕਣਗੀਆਂ ਗਲੀਆਂ 'ਚ ਖੜਖੜ, ਤੂੰ ਦੇਖਦੀ ਜਾਈਂ। ਇਹਨੂੰ ਬੜਾ ਦੱਸਦੀ ਆ ਮੈਂ, ਇਹਨੂੰ ਤਾਂ ਨਾ ਪਤਾ ਵੀ ਨਾ ਲੱਗੇ, ਇਹਨੂੰ ਤਾਂ ਕਿਸੇ ਗੱਲ ਦਾ ਹੀ ਨਾ ਪਤਾ ਲੱਗੇ ਵੀ ਇਹ ਸੇਵਾ ਕਰਦੇ। ਮੈਂ ਬੇਬੇ ਨੂੰ ਵੀ ਜਾ ਕੇ ਕਹਿਨੀ ਆ ਵੀ ਬੇਬੇ ਜੇ ਕਿਸੇ ਕੋਲੇ ਦੱਸ ਤਾਂ ਤੇਰੀ ਸੇਵਾ ਕਰਦੇ ਆ, ਦੇਖ ਲੈ ਤੇਰੀ ਹਾਲਤ ਆਹ ਦੇਖ ਲੈ, ਆ ਬੈਠ ਕੇ ਨੀਵੀਂ ਜੀ ਹੈ ਨਾ, ਮੂਹਰੋਂ ਅੰਦਰ ਸਿੱਟ ਕੇ ਐਵੇਂ ਨਹੀਂ ਪਤਾ ਲੱਗਣ ਦੇਣਾ ਕਿਸੇ ਨੂੰ ਵੀ ਤੂੰ ਅੰਦਰ ਹੈ। ਕਿਸੇ ਕੋਲੇ ਗੱਲ ਨਹੀਂ ਕਰਨੀ, ਸੇਵਾ ਦੀ ਸੇਵਾ ਤੇਰੀ ਅਸੀਂ ਕਰਾਂਗੇ। ਕੁਛ ਮਰਜ਼ੀ ਖਾ, ਕੁਛ ਮਰਜ਼ੀ ਪੀ, ਕੋਈ ਫਲ ਚਾਹੀਦਾ, ਕੋਈ ਜੂਸ ਚਾਹੀਦਾ। ਬੇਬੇ ਨੂੰ ਪੁੱਛਾਂ ਜਾ ਕੇ ਸਾਰਾ ਕੁਛ ਵੀ ਤਾਂ ਖਾਣਾ ਪੀਣਾ ਕੀ ਹੈ।
ਬੁਆ ਆਉਂਦੀ ਆ ਹਰਪ੍ਰੀਤ, ਪਤਾ ਨਹੀਂ ਮੈਨੂੰ ਤਾਂ ਕੀ ਬੋਲੂਗੀ।
ਬੇਬੇ ਉਹ ਨਹੀਂ ਕੁਛ ਕਹਿੰਦੀ, ਡਰਦੀ ਕਿਉਂ ਹੁੰਨੀ ਐ? ਹੁਣ ਨਹੀਂ ਮੈਂ ਤੈਨੂੰ ਕੁਛ ਕਹਿੰਦੀ, ਹੁਣ ਤਾਂ ਮੈਂ ਤੈਨੂੰ ਐ ਪੁੱਛਣ ਆਈ ਆਂ ਬੇਬੇ ਵੀ ਜਿਹੜੀ ਚੀਜ਼ ਨੂੰ ਤੇਰਾ ਜੀ ਕਰਦਾ, ਕੋਈ ਜੂਸ ਪੀਣ ਨੂੰ, ਕੋਈ ਫਲ ਖਾਣ ਨੂੰ, ਜਿਹੜੀ ਵੀ ਚੀਜ਼ ਨੂੰ ਜੀ ਕਰਦਾ ਮੈਨੂੰ ਦੱਸ ਦੇ, ਮੈਂ ਤੈਨੂੰ ਮੰਗਾ ਕੇ ਦਿਉ।
ਕੁਛ ਨਹੀਂ ਕਹਿੰਦੀ। ਹੁਣ ਸਾਨੂੰ ਕੀ ਹੋ ਗਿਆ ਹਰਪ੍ਰੀਤ, ਇੰਨਾ ਮੋਹ ਕਰਨ ਲੱਗੇ ਤੇ ਇੰਨੀ ਮੇਰੀ ਸੇਵਾ ਬਾਹਲੀ ਕਰਦੇ ਹੋਗੇ।
ਬੇਬੇ ਪਹਿਲਾਂ ਸਾਨੂੰ ਪਤਾ ਹੀ ਨਹੀਂ ਸੀ ਵੀ ਮਾਂ ਦੀ ਸੇਵਾ ਕਰੀਦੀ ਹੁੰਦੀ ਐ, ਹੁਣ ਪਤਾ ਲੱਗਿਆ।
ਪਹਿਲਾਂ ਪਹਿਲਾਂ ਦੇਖ ਮੁੰਡਾ ਆ ਗਿਆ ਇੱਥੇ, ਗੱਲਾਂ ਬਾਤਾਂ ਕਰਕੇ ਗਿਆ, ਮੈਨੂੰ ਸਾਰੀਆਂ ਮੇਰੇ ਕੰਨ 'ਚ ਗੱਲਾਂ ਦੱਸ ਕੇ ਗਿਆ ਮੈਨੂੰ ਤਾਂ। ਤੇ ਫੇਰ ਦੇਖ ਮੇਰੇ ਮਾਸ ਕਰਕੇ ਗਿਆ ਚਮੇਲੀ ਦੇ ਤੇਲ ਦੀ, ਸਰੋਂ ਦੇ ਤੇਲ ਦੀ, ਤੇ ਮੈਨੂੰ ਤਾਂ ਦੇਖ ਕਿੰਨੀ ਕਿੰਨੀ ਸੇਵਾ ਕਰਨ ਲੱਗ ਗਏ।
ਬੇਬੇ ਇਹੋ ਜਿਹੀ ਕੀ ਗੱਲ ਸੀ ਜਿਹੜੀ ਤੇਰੇ ਕੰਨ 'ਚ ਦੱਸ ਕੇ ਗਿਆ ਉਹ? ਮੈਨੂੰ ਤਾਂ ਦੱਸੀ ਨਹੀਂ ਉਹਨੇ ਕੋਈ ਗੱਲ।
ਤੈਨੂੰ ਨਹੀਂ ਦੱਸੀ ਹੋਣੀ, ਮੈਨੂੰ ਤਾਂ ਦੱਸ ਗਿਆ ਮੇਰਾ ਪੁੱਤ, ਮੈਨੂੰ ਤਾਂ ਬਲਾਈ ਸੋਹਣੀਆਂ ਗੱਲਾਂ ਦੱਸ ਕੇ ਗਿਆ, ਮੇਰਾ ਤਾਂ ਮਨ ਖੁਸ਼ ਹੋ ਗਿਆ ਗੱਲਾਂ ਸੁਣ ਕੇ ਉਹਦੀਆਂ।
ਬੇਬੇ ਮੈਂ ਤੇਰੀ ਇੰਨੀ ਸੇਵਾ ਕਰੂੰਗੀ, ਮੈਨੂੰ ਵੀ ਦੱਸ ਦੇ ਕੀ ਗੱਲ ਐ।
ਲੈ ਗੱਲਾਂ ਹੁਣ ਸਾਡੀਆਂ ਸੌ ਨੇ ਭਾਈ ਮਾਂ ਪੁੱਤਾਂ ਦੀਆਂ, ਹੁਣ ਮੈਂ ਕੀ ਦੱਸਾਂ ਤੈਨੂੰ, ਤੇ ਚੱਲ ਮੁੰਡਾ ਦੱਸ ਗਿਆ ਹੁਣ ਫਿਰ ਮੈਂ
ਚੱਲ ਕੋਈ ਨਹੀਂ ਬੇਬੇ, ਨਾ ਦੱਸ, ਮੈਂ ਕਿਹੜਾ ਤੈਨੂੰ ਪੁੱਛਦੀ ਆ, ਮੈਂ ਤਾਂ ਤੈਨੂੰ ਐ ਕਹਿੰਦੀ ਆ ਸੇਵਾ ਦੇਖ ਤੇਰੀ ਕਰਾਂਗੇ ਅਸੀਂ ਪੂਰੀ, ਜਿੰਨੀ ਕਹੇਂਗੀ, ਜਿਹੜੀ ਚੀਜ਼ ਦੀ ਲੋੜ ਹੈ, ਲੀੜੇ ਦੀ, ਕੱਪੜੇ ਦੀ, ਕੁਛ ਖਾਣਾ ਕੁਛ ਪੀਣਾ, ਸਾਰੀ ਚੀਜ਼ ਦੇਊਂ, ਪਰ ਕਿਸੇ ਕੋਲ ਗੱਲ ਨਾ ਕਰੀਏ ਮੇਰੀ ਸੇਵਾ ਕਰਦੇ ਆ। ਜੇ ਗੱਲ ਕਰਤੀ ਨਾ ਦੇਖ ਲਾ, ਉਹ ਤੈਨੂੰ ਬੈਠਕ ਦਾ ਆਪਣੀ ਦਾ ਹਾਲਤ ਦਾ ਪਤੀ ਹੈ, ਉਹਦੇ ਚ ਪਾ ਦੂੰ ਫਿਰ ਮੈਂ ਤੈਨੂੰ, ਦੱਸਣਾ ਨਹੀਂ ਕਿਸੇ ਕੋਲੇ।
ਨਾ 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 ਲੈ ਮੈਂ ਕਿਉਂ ਗੱਲ ਕਰ, ਲੈ ਪੁੱਤ ਮੈਂ ਕਿਉਂ ਦੱਸੂਗੀ,
ਇਹ ਨਾ ਜਿਵੇਂ ਕਹਿੰਦੇ ਹੁੰਦੇ ਇਹ ਰਾਜ ਦੀਆਂ ਗੱਲਾਂ ਹੁੰਦੀਆਂ।
ਰਾਜੀਆਂ ਗੱਲਾਂ ਤਾਂ ਹੁੰਦੀਆਂ ਪੁੱਤ, ਠੀਕ ਹੈ, ਮੈਂ ਭਲਾ ਕਿਸੇ ਕੋਲੇ ਕਿਉਂ ਦੱਸੂਗੀ, ਕਦੋਂ ਮੈਨੂੰ ਵਧੀਆ ਰੋਟੀ ਟੁੱਕ ਮਿਲਣ ਲੱਗ ਗਿਆ, ਚਾਹ ਪਾਣੀ ਮਿਲਣ ਲੱਗ ਗਿਆ, ਤੇ ਉੱਥੇ ਲੀੜੇ ਕੱਪੜੇ।
ਹਾਂ ਹਾਂ, ਨਾਲੇ ਨਾ ਹੁਣ ਆਹ ਪੁਰਾਣੇ ਜਿਹੇ ਮੰਜੇ ਤੇ ਨਾ ਇੱਥੇ ਬੈਠਿਆ ਕਰ, ਅੰਦਰ ਬਹਿ ਜਾ ਕਰ ਬੈੱਡਾਂ ਤੇ ਪੱਖਾ ਲਾ ਕੇ। ਜੇ ਤੈਨੂੰ ਐ ਲੱਗਦਾ ਵੀ ਮੈਨੂੰ ਗਰਮੀ ਲੱਗਦੀ, ਪੱਖਾ ਲਾ ਲਿਆ ਕਰ ਤੇ ਐਂ ਕਰਿਆ ਕਰ, ਜੇ ਜ਼ਿਆਦਾ ਗਰਮੀ ਆਉਂਦੀ ਹੁੰਦੀ ਰਾਤ ਨੂੰ ਦੱਸ ਦਿਆ ਕਰ ਮੱਛਰ ਮੁੱਛਰ ਲੜਦਾ, ਮੱਛਰਦਾਨੀ ਲਿਆ ਦਿਆਂਗੇ, ਏਸੀ ਛੱਡ ਲਿਆ ਕਰਾਂਗੇ ਘੱਟ ਤੇ ਆਪਾਂ ਉੱਥੇ ਪੈ ਜਾ ਕਰਾਂਗੇ।
ਨਾ ਕੋਈ ਨਾ ਪੁੱਤ, ਹਜੇ ਤਾਂ ਕੋਈ ਮੱਛਰ ਨਹੀਂ, ਨਾਲੇ ਇੰਨੀ ਕੋਈ ਗਰਮੀ ਨਹੀਂ, ਕੋਈ ਨਾ ਤਾਂ ਮੈਂ ਇੱਥੇ ਪੈ ਜਾ ਕਰੂੰਗੀ ਬਰਾਂਡੇ 'ਚ, ਤੇ ਵਧੀਆ ਕੋਈ ਮੈਨੂੰ ਆਈ ਨਾ ਮੈਂ ਬੈਠ ਕੇ ਰੱਖਿਆ ਕਰੂੰਗੀ, ਨਿਗਾਹ ਰੱਖਿਆ ਕਰੂੰਗੀ।
ਉਹ ਤਾਂ ਬੇਬੇ ਤੈਨੂੰ ਬਿੜਕਾਂ ਤਾਂ ਫਿਰ ਬਾਹਲੀਆਂ ਰੱਖਣੀਆਂ ਪੈਣਗੀਆਂ ਉਦੋਂ ਬਾਅਦ, ਉਦੋਂ ਬਾਅਦ ਤਾਂ ਤੈਨੂੰ ਬਿੜਕ ਰੱਖਣ ਦੀ ਰੱਖਾਂਗੇ ਵੀ ਬੇਬੇ ਉਹੀ ਗੱਲ ਵੱਡਾ ਬੰਦਾ ਜਿਵੇਂ ਕਹਿੰਦੇ ਨੇ ਘਰ ਦਾ ਜਿੰਦਾ ਹੁੰਦਾ ਹੈ।
ਜਿੰਦਾ ਹੁੰਦਾ ਹੈ। ਜੇ ਪੁੱਤ ਕੋਈ ਆਏ ਸੋਚੇ ਜੇ ਬੁੜੇ ਬੁੜੀਆਂ ਨੇ ਸਾਂਭਣ, ਫਿਰ ਤਾਂ ਉਹੀ ਗੱਲ ਮੰਗੂ ਬੰਦਾ ਗੰਗਾ ਨਹਾ ਲੈਂਦਾ ਗਾ।
ਹਾਂ ਉਹ ਬੇਬੇ ਸਾਡੇ ਵਰਗਾ ਹਰੇਕ ਦਾ ਦਿਮਾਗ ਦੀ ਨਾ, ਸਾਡੇ ਵਰਗੇ ਵਾਂਗੂ ਜਿਵੇਂ ਸਾਨੂੰ ਨਹੀਂ ਸੀ ਪਹਿਲਾਂ ਪਤਾ, ਹਜੇ ਕਿਸੇ ਨੂੰ ਇਹ ਗੱਲ ਦਾ ਪਤਾ ਨਹੀਂ।
ਹਾਂ ਪਤਾ ਤਾਂ ਪੁੱਤ ਕਿੱਥੋਂ ਆ, ਨਿਆਣੇ ਜਵਾਕ ਪਰ ਗੱਲ ਦਾ ਕਿਸੇ ਦਾ ਗੌਰ ਨਹੀਂ ਕਰਦੇ।
ਹਾਂ ਤੂੰ ਮੈਂ ਮਰ ਜਾਉ ਕਿਤੇ ਬੇਬੇ ਦੇ ਮੂੰਹ ਤੇ ਮੈਥੋਂ ਸੱਚ ਨਾ ਬੋਲਿਆ ਜਾਵੇ ਵੀ ਤਾਂ ਤਾਂ ਸੇਵਾ ਕਰਦੇ ਆਂ, ਤਾਂ ਕਰੋੜਪਤੀ ਬਣਨਾ। ਨਹੀਂ ਬੇਬੇ ਉਹ ਗੱਲ ਕਰਦੀ ਆ ਵੀ ਜਿਵੇਂ ਅੱਜ ਕੱਲ ਦੇ ਕਿਸੇ ਨੂੰ ਪਤਾ ਨਹੀਂ ਵੀ ਮਾਂ ਪਿਓ ਦੀ ਸੇਵਾ ਕਰੀਦੀ ਹੁੰਦੀ ਹੈ।
ਚੰਗਾ ਪੁੱਤ
ਦੇਖ ਤੂੰ ਰਾਜਵੀਰ ਕੋਲੇ ਤਾਂ ਜਮੀ ਨਾ ਦੱਸੀ ਵੀ ਹਰਪ੍ਰੀਤ ਮੇਰੀ ਇੰਨੀ ਸੇਵਾ ਕਰਦੀ ਹੈ।
ਠੀਕ, ਨਾ ਨਾ ਮੈਂ ਕੋ ਦੱਸੂ ਪੁੱਤ, ਕਦੋਂ ਮੈਂ ਤੁਹਾਡੇ ਘਰੇ ਬੈਠੀ ਆ, ਤੁਹਾਡੇ ਘਰੇ।
ਹਾਂ ਜੇ ਤੈਨੂੰ ਉਹ ਲੈ ਗਈ ਨਾ, ਤੈਨੂੰ ਤਾਂ ਉਹਨੇ ਚਾਰ ਨਾਲ ਰੋਟੀਆਂ ਵੀ ਨਹੀਂ ਦੇਣੀਆਂ, ਚਾਰ ਨਾਲ।
ਮੈਂ ਨਹੀਂ ਪੁੱਤ ਜਾਂਦੀ, ਮੈਂ ਤਾਂ ਹੁਣ ਇੱਥੇ ਰਹੂੰਗੀ ਆਪਦੀ।
ਹਾਂ, ਬਸ ਉਹਦੇ ਘਰੇ ਨਾ ਜਾਈ, ਸਾਡੇ ਘਰੇ ਰਹਿ, ਕੁਛ ਮਰਜ਼ੀ ਖਾਈ ਪੀ। ਆ ਹੁਣ ਮੈਨੂੰ ਟੱਕਰੀ ਸੀ ਇੱਥੇ, ਮੈਨੂੰ ਕਹਿੰਦੀ ਬੁੜੀ ਨੂੰ ਕੱਢ ਦੇਣਾ ਨਹੀਂ ਘਰੋਂ।
ਲੈ ਦੇਖ ਲੈ, ਦੇਖ ਲੈ, ਵੱਡੇ ਵੱਡੇ ਬੰਦੇ ਨੂੰ ਦੇਖ ਲੈ ਘਰੋਂ ਕੱਢਦੇ ਹੁੰਦੇ ਨੇ।
ਹਾਂ, ਐਂ ਕਹਿੰਦੀ ਆ ਉਹ। ਹਾਂ, ਉਹਦੀ ਗੱਲ ਨਾ ਸੁਣੀ, ਮੈਂ ਤੈਨੂੰ ਦੱਸਾਂ, ਉਹ ਤੈਨੂੰ ਐ ਵੀ ਆਖੂਗੀ ਵੀ ਮੇਰੇ ਨਾਲ ਵਗ ਚੱਲ ਬੇਬੇ, ਮੈਂ ਤੈਨੂੰ ਰੋਟੀ ਦੇਊਂਗੀ।
ਹਾਂ
ਤੂੰ ਜਵਾਬ ਦੇਣਾ ਉਹਨੂੰ ਵੀ ਮੈਂ ਨਹੀਂ ਜਾਣਾ।
ਨਾ ਮੈਂ ਕਿਉਂ ਜਾਊਗਾ? ਤੈਨੂੰ ਤਾਂ ਇੱਕ ਪਾਸੇ
ਚੰਗਾ ਬੇਬੇ, ਮੈਂ ਤਾਂ ਫਿਰ ਰੋਟੀ ਬਣਾ ਕੇ ਲਿਆਉਣੀ ਤੇਰੇ ਵਾਸਤੇ, ਤੇ ਰੋਟੀ ਦਾ ਟਾਈਮ ਹੋ ਗਿਆ।
ਇੱਕ ਪਾਸੇ ਤਾਂ ਤੈਨੂੰ ਆਦੀ ਆ ਕਿ ਬੁੜੀ ਨੂੰ ਘਰੋਂ ਕੱਢ ਦੇ, ਇੱਕ ਪਾਸੇ ਕਿ ਤੂੰ ਕਿ ਉਹਦੇ ਨਾਲ ਨਾ ਜਾਈ। ਭਲਾ ਮੈਂ ਨਾਲ ਕਿਉਂ ਜਾਊ ਕਦੋਂ ਮੇਰੇ ਤਾਂ?
ਉਹ ਬੇਬੇ, ਪਤਾ ਹੀ ਨਹੀਂ ਹੁੰਦਾ ਬੰਦੇ ਦਾ। ਪਹਿਲੇ ਦਿਨੋਂ ਨਾ ਤੂੰ ਰਾਜਵੀਰ ਦਾ ਮੋਹ ਵੱਧ ਕਰਦੀ ਐ, ਭਾਵੇਂ ਤੈਨੂੰ ਕੁਛ ਹੀ ਕਹੀ ਜਾਵੇ, ਮੈਨੂੰ ਪਤਾ ਹੈ।
ਨਾ ਨਾ, ਮੈਨੂੰ ਕੋਈ ਮੋਹ ਨਹੀਂ।
ਚੰਗਾ ਬੇਬੇ।
ਚੰਗਾ ਭਾਈ ਚੰਗਾ। ਲੈ ਕਿੰਨਾ ਕਿੰਨੀ ਕਿੰਨਾ ਕਿੰਨਾ ਮੋਹ ਕਰਦੇ ਨੇ, ਕਿੰਨੀ ਕਿੰਨੀ ਸੇਵਾ ਕਰਨ ਲੱਗ ਗਏ। ਕਹਿੰਦੀ ਬੇਬੀ ਉੱਥੇ ਪੈ ਜਾ ਕਰ। ਹੁਣ ਹੋਰ ਏਦੂ ਉੱਤੇ ਮੈਂ ਕੀ ਭਾਲਦੀ ਆਂ, ਕਦੋਂ ਮੇਰੀ ਇੰਨੀ ਸੇਵਾ ਹੋਣ ਲੱਗ ਗਈ। ਜੇ ਇੰਨੀ ਸੇਵਾ ਕਰਨ ਲੱਗ ਜਾਣ ਵੱਡੇ ਬੰਦਿਆਂ ਦੀ ਤਾਂ ਸਾਰੀ ਦੁਨੀਆ ਤਰੀ ਨਾ ਜਾਵੇ। ਜੇ ਐ ਸੇਵਾ ਹੋਵੇ ਮਾਂ ਪਿਓ ਦੀ, ਉਹੀ ਗੱਲ ਮੰਗੂ ਫਿਰ ਤਾਂ ਬੰਦਾ ਬੇਲ ਮੰਗੂ ਵੱਧਦਾ ਹੈਗਾ ਦਿਨ ਰਾਤ।
ਬੇਬੇ ਇੱਥੇ ਬੈਠੀ ਹੈਗੀ ਤੂੰ, ਉਧਰ ਵੀ ਆ ਜਾ ਕਰ ਮੇਰੇ ਕੋਲ ਦਸ ਮਿੰਟ।
ਨਾ ਪੁੱਤ, ਮੇਰਾ ਤਾਂ ਇੱਧਰ ਹੀ ਜੀ ਲੱਗਦਾ, ਮੈਂ ਉਧਰ ਕੀ ਕਰਨਾ ਆਉਣਾਗਾ।
ਨਾ ਇੱਧਰ ਕਿਉਂ ਜੀ ਲੱਗਦਾ ਬੇਬੇ ਤੇਰਾ ਇੰਨਾ?
ਲੈ ਕਿਤੇ ਮੈਂ ਹੁਣ ਇੱਥੇ ਬੈਠੀ ਹਾਂ, ਕਿਉਂ ਗੱਲ ਹੈ ਕਿ ਕਿਹਦੀ ਖਾਈਏ ਬਾਜਰੀ ਉਸੇ ਦੀ ਭਰ ਗਏ ਹਾਜ਼ਰੀ। ਕਦੋਂ ਮੈਂ ਰੋਟੀ ਟੁੱਕਾ ਇੱਥੇ ਖਾਣੀ ਹੈ ਤੇ ਇੱਥੇ ਹੀ ਬਹਿਣਾਗਾ।
ਸਾਡੇ ਵੀ ਭਰ ਦਿਆ ਕਰ ਹਾਜ਼ਰੀ ਕਦੇ, ਸਾਡੇ ਵੀ ਆ ਜਾ ਕਰ। ਉਹ ਵੀ ਤੇਰਾ ਮੁੰਡਾ, ਮੈਂ ਵੀ ਤੇਰੀ ਨੂੰਹ ਐ।
ਐਡੀ ਪੁੱਤ ਬਾਤ ਮੈਂ ਤਾਂ ਤੁਰਿਆ ਨਹੀਂ ਜਾਂਦਾ ਪੁੱਤ, ਘਰ ਵਾਲੀ ਬਾਤ ਹੈਗਾ।
ਕੋਈ ਨੀ, ਕੇਰਾਂ ਬਾਗ ਚੱਲ ਮੋਟਰਸਾਈਕਲ ਤੇ ਲੈ ਜਾਂਗੇ ਜਾਂ ਗੱਡੀ ਤੇ ਲੈ ਜਾਂਗੇ ਚੜਾ ਕੇ।
ਨਾ ਨਾ, ਮੈਂ ਤਾਂ ਹੁਣ ਇੱਥੇ ਹੀ ਬੈਠੀ ਹਾਂ, ਹੁਣ ਨੀ ਮੈਂ ਕਿਸੇ ਪਾਸੇ ਜਾਂਦੀ, ਹੁਣ ਤਾਂ ਮੈਂ ਇੱਥੇ ਹੀ ਰਿਹਾ ਕਰੂੰਗੀ।
ਬੇਬੇ ਦੇਖ ਮੇਰੀ ਗੱਲ ਸੁਣ, ਸਾਨੂੰ ਨਾ ਤੂੰ ਸਾਰੇ ਪਿੰਡ 'ਚ ਬੁਰੇ ਨਾ ਪਵਾ, ਐਵੇਂ ਸਾਨੂੰ ਵੀ ਤੇਰੀ ਸੇਵਾ ਕਰ ਲੈਣ ਦੇ।
ਨਾ ਸੇਵਾ ਕਦੋਂ ਇੱਥੇ ਮੇਰੀ ਹੋਈ ਜਾਂਦੀ ਹੈਗੀ।
ਜਦੋਂ ਇਹਨੇ ਸਾਰੇ ਪਿੰਡ 'ਚ ਇੱਜ਼ਤ ਬਣਾ ਰੱਖੀ ਆ ਵੀ ਸੱਸ ਦੀ ਸੇਵਾ ਕਰਦੀ ਆ, ਮੈਂ ਵੀ ਆਪਦੀ ਇੱਜ਼ਤ ਬਣਾਉਣੀ ਆ।
ਨਾ ਇੱਜ਼ਤ ਫੇਰ ਤੂੰ ਬਣਾਉਣੀ ਸੀ ਪੁੱਤ, ਫੇਰ ਤੂੰ ਉਹਦੇ ਰੱਖ ਲੈਂਦੀ ਆਪਦੇ ਕੰਨੀ, ਹੁਣ ਕਿ ਹੁਣ ਇਹਨਾਂ ਨੇ ਰੱਖ ਲਈ
ਚੱਲ ਕੋਈ ਨਾ ਬੇਬੇ, ਉਹ ਤਾਂ ਮੈਥੋਂ ਐਵੇਂ ਕਿਹਾ ਗਿਆ।
ਬੇਬੇ, ਰਾਜਵੀਰ ਕਿਵੇਂ ਆਈ ਬੈਠੀ ਤੇਰੇ ਲਈ ਅੱਜ? ਇਹ ਤਾਂ ਜਮੀ ਨਹੀਂ ਸੇਵਾ ਕਰਦੀ ਤੇਰੀ।
ਕਹਿੰਦੀ ਕਿ
ਮੈਂ ਤਾਂ ਨਾ ਬੇਬੇ ਨੂੰ ਲੈ ਕੇ ਜਾਣੀ ਆ ਘਰੇ। ਆ ਜਾ ਬੇਬੇ, ਚੱਲ ਖੜੀ ਹੋ।
ਕੀ ਗੱਲ, ਕਿਵੇਂ ਲੈ ਕੇ ਜਾਨੀ ਐ?
ਤੂੰ ਕਿਹੜੀ ਹੁੰਦੀ ਐ ਬੇਬੇ ਨੂੰ ਲਿਜਾਣ ਵਾਲੀ? ਜਦੋਂ ਮੈਂ ਤੈਨੂੰ ਆਖਿਆ ਸੀ ਵੀ ਵੀਹ ਦਿਨ ਤਾਂ ਬੇਬੇ ਨੂੰ ਅਸੀਂ ਰੱਖਾਂਗੇ, ਉਦੋਂ ਬਾਅਦ ਲੈ ਜੀ। ਆ ਜਾ ਬੇਬੇ, ਖੜੀ ਹੋ।
ਨਾ ਤੂੰ ਬੇਬੇ ਮੁੱਲ ਖਰੀਦੀ ਆ?
ਨਾ ਫਿਰ ਤੂੰ ਮੁੱਲ ਖਰੀਦੀ ਐ, ਤੂੰ ਲੈਣ ਆਈ ਐ।
ਮੇਰੀ ਵੀ ਸੱਸ ਆ, ਮੈਂ ਤਾਂ ਲੈ ਕੇ ਜਾਊਂਗੀ, ਮੈਂ ਵੀ ਇਹਦੀ ਸੇਵਾ ਕਰੂੰਗੀ।
ਨਾ ਉਹਦੇ ਤਾਂ ਇਹਨੇ ਰੱਖਿਆ ਨਹੀਂ ਬੇਬੇ ਨੂੰ, ਅੱਜ ਤੂੰ ਬੇਬੇ ਨੂੰ ਲੈਣ ਆ ਗਈ, ਤੈਨੂੰ ਕਿਹਨੇ ਕਿਹਾ ਬੇਬੇ ਨੂੰ ਲਿਆ?
ਚੱਲ ਕੋਈ ਨਾ, ਅੱਜ ਤੋਂ ਪਹਿਲਾਂ ਤੂੰ ਕਿਹੜਾ ਫੁੱਲ ਪਾਉਂਦੀ ਸੀ, ਤੂੰ ਵੀ ਬਥੇਰੀ ਬੇਇੱਜ਼ਤੀ ਕਰਦੀ ਸੀ ਬੇਬੇ ਦੀ।
ਉਹ ਬਹਿ ਜਾ ਬਹਿ ਜਾ, ਕੋਈ ਗੱਲ ਨਹੀਂ। ਉਹ ਕੀ ਗੱਲ, ਤੇਰਾ ਦਿਮਾਗ ਕਿਵੇਂ ਖੁੱਲ ਗਿਆ?
ਨਾ ਭੈਣੇ,
ਤੂੰ ਕਿਵੇਂ ਸੇਵਾ ਕਰੇਂਗੀ?
ਨਾ ਜਦੋਂ ਤੁਸੀਂ ਸੇਵਾ ਕਰਦੇ ਹੋ, ਮੈਂ ਨਹੀਂ ਕਰਨੀ ਹੈਗੀ।
ਨਾ ਤੈਨੂੰ ਕਿਹਨੇ ਕਿਹਾ ਅਸੀਂ ਸੇਵਾ ਕਰਦੇ ਆ?
ਸਭ ਪਤਾ ਮੈਨੂੰ, ਬਹਿ ਜਾ ਇੱਧਰ ਖੜੀ ਨੇ, ਮੈਂ ਸਾਰੀਆਂ ਗੱਲਾਂ ਸੁਣ ਲਈਆਂ ਤੁਹਾਡੀਆਂ।
ਤੈਨੂੰ ਕੌਣ? ਅੱਛਾ ਅੱਛਾ, ਤੂੰ
ਫਿਰ ਹੁਣ
ਜੇ ਰੋਟੀ
ਕਿਤੇ ਬੋਲਿਆ ਹੀ, ਉਹ ਗੱਲਾਂ ਸੁਣ ਲਈਆਂ ਸਾਰੀਆਂ ਨੇ।
ਅੱਛਾ, ਨਾ ਸਾਡੀਆਂ ਗੱਲਾਂ ਤੂੰ ਕੰਧਾਂ ਨਾਲ ਲੱਗ ਲੱਗ ਹੀ ਸੁਣੀ ਜਾਂਦੀਆਂ ਨੀ।
ਨਾ ਮੈਨੂੰ ਸ਼ੱਕ ਸੀਗਾ ਵੀ ਕਿਉਂ ਸੇਵਾ ਕਰਦੇ ਆ ਬੇਬੇ ਦੀ, ਤੇ ਮੈਂ ਸੁਣ ਲਈਆਂ ਭਾਈ।
ਤੈਨੂੰ ਕੀ ਪਤਾ ਲੱਗਿਆ ਫਿਰ ਕਿਉਂ ਸੇਵਾ ਕਰਦੇ ਆ?
ਆਹੋ ਤੁਸੀਂ ਸੇਵਾ ਲੈਣ ਨੂੰ ਫਿਰਦੇ ਹੋ, ਤੁਹਾਨੂੰ ਐ ਵੀ ਜੇ ਬੇਬੇ ਦੀ ਸੇਵਾ ਕਰਾਂਗੇ ਪਤਾ ਨਹੀਂ ਤੁਹਾਨੂੰ ਕੀ ਕੁਛ ਮਿਲੂਗਾ, ਜਿਹੜਾ ਕੁਛ ਤੁਹਾਨੂੰ ਮਿਲੂ ਉਹੀ ਮੈਨੂੰ ਮਿਲ ਜੂਗਾ। ਆ ਜਾ ਬੇਬੇ ਚੱਲ।
ਅੱਛਾ ਅੱਛਾ
ਬੇਬੇ ਨਹੀਂ ਜਾਂਦੀ ਜਾਂਦੀ, ਮੈਂ ਤੈਨੂੰ
ਐ ਕਿਵੇਂ ਨੀ
ਬੇਬੇ ਦੇਖ
ਦੱਸਾਂ।
ਜਾਂਦੀ ਬੇਬੇ, ਮੈਨੂੰ ਵੀ ਲੋੜ ਆ ਸਭ ਕਾਸੇ ਦੀ।
ਲੈ, ਹੁਣ ਹੁਣ ਰਾਜਵੀਰ ਵੀ ਕਰੋੜਪਤੀ ਬਣਨਾ ਚਾਹੁੰਦੀ ਐ। ਹੁਣ ਨਹੀਂ ਕਰੋੜਪਤੀ ਬਣ ਸਕਦੀ ਤੂੰ, ਹੁਣ ਤਾਂ ਅਸੀਂ ਬਣਾਏ ਕਰੋੜਪਤੀ ਸੇਵਾ
ਹਾਂ ਨਾ
ਲੈ ਦੇਖ ਲੈ ਦੇਖ ਲੈ, ਇਹਨੂੰ ਐ ਵੀ ਪਤਾ ਨਹੀਂ ਲੱਗਦਾ।
ਕਰਕੇ ਬੇਬੇ ਦੀ।
ਨਹੀਂ ਪਤਾ ਤਾਂ ਮੈਨੂੰ ਕੱਲ ਹੀ ਲੱਗ ਗਿਆ ਸੀ।
ਤੈਨੂੰ ਕਿਵੇਂ ਪਤਾ ਲੱਗ ਗਿਆ? ਨਹੀਂ ਗੱਲ ਤਾਂ ਸਾਡੇ ਚ ਹੈ।
ਪਤਾ ਮੈਨੂੰ ਤਾਂ, ਮੈਂ ਤਾਂ ਸਾਰੀਆਂ ਗੱਲਾਂ ਸੁਣਦੀ ਆਂ, ਕਦੇ ਕੋਠੇ ਤੇ ਚੜ ਗਈ, ਕਦੇ ਕੰਧਾਂ, ਕਦੇ ਉੱਧਰ ਦੀ ਆ ਗਈ, ਕਦੇ ਇੱਧਰ ਦੀ ਆ ਗਈ।
ਦੇਖ।
ਮੈਨੂੰ ਸ਼ੱਕ ਸੀ ਵੀ ਬੁੜੀ ਨੂੰ ਕਿਉਂ ਬਿਠਾ ਰੱਖਿਆ ਇਹਨਾਂ ਨੇ ਘਰੇ।
ਅੱਛਾ, ਤਾਂ ਹੀ ਮੈਨੂੰ ਕਹਿੰਦੀ ਸੀ ਬੁੜੀ ਨੂੰ
ਬੇਬੇ
ਨਾ ਤੇ ਘਰੇ ਬਿਠਾ ਛੱਡਿਆ ਫਿਰ, ਹੁਣ ਘਰੇ ਦਾ ਪੁੱਤ ਬਿਠਾਉਣਾ ਹੀ ਆ, ਹੁਣ ਫਿਰ ਧੱਕਾ ਦੇ ਕੇ ਕੱਢਦੇ ਨੇ ਮੈਨੂੰ।
ਕੱਢ ਦੇ ਮੈਂ ਰੱਖ ਨੂੰ।
ਤੇ ਆ ਜਾ ਬੇਬੇ, ਉਹ ਵੀ ਘਰ ਹੀ ਆ, ਮੈਂ ਕਿਹੜਾ ਧਰਮਸ਼ਾਲਾ 'ਚ ਬੈਠੀ ਆ।
ਨਹੀਂ ਜਾ ਜਾ, ਜਿੱਦੇ ਅਸੀਂ ਕਰੋੜਪਤੀ ਬਣ ਗਏ ਨਾ, ਉਹਦੇ ਤੂੰ ਲੈ ਜੀ ਬੁੜੀ ਨੂੰ।
ਮੈਂ ਤਾਂ ਬੇਬੇ ਨੂੰ ਲੈ ਕੇ ਜਾਊਂਗੀ ਨਾਲ।
ਲੈ ਜਾਓ, ਲੈ
ਜਾ
ਆ
ਜਾਓ, ਦੋਨਾਂ ਲੈ ਜਾਓ
ਜਾ, ਜਿੱਦੇ ਅਸੀਂ ਕਰੋੜਪਤੀ ਬਣ ਗਏ ਉਹਦੇ ਤੂੰ ਲੈ ਜੀ, ਉਦੋਂ ਬਾਅਦ ਚ ਤੂੰ ਬਣ ਜੀ।
ਜਾ ਬੇਬੇ। ਆਏ ਕਿਵੇਂ? ਪਹਿਲਾਂ ਮੈਂ ਬਣੂੰਗੀ, ਪਹਿਲਾਂ ਮੈਂ ਬਣੂ ਕਰੋੜਪਤੀ।
ਹੁਣ ਨੀ ਬੁੜੀ ਮਿਲਦੀ ਐ ਕਿਵੇਂ ਬਣੇਗੀ ਤੂੰ ਬੁੜੀ? ਅਸੀਂ ਅਸੀਂ
ਬੇਬੇ ਆਇਆ
ਬੇਬੇ, ਦੋਨਾਂ ਨੇ
ਬਣਾਂਗੇ
ਚੱਲੀਏ।
ਲੈ ਜਾਓ, ਦੋਨਾਂ ਤੋਂ ਸੇਵਾ ਕਰਾ ਲੈ ਤੂੰ, ਦੋਨਾਂ ਤੋਂ ਕਰਾ ਲੈ, ਦੋਨਾਂ ਨੂੰ
ਕਰੋੜਪਤੀ। ਨਾ ਨਾ ਨਾ, ਅਸੀਂ ਨਹੀਂ ਜਾਣ ਦੇਣੇ ਬੁੜੀ ਨੂੰ।
ਤੂੰ ਐ ਕਰ ਬਾਈ, ਵੇਖ ਮੇਰੀ ਗੱਲ ਸੁਣ,
ਹੀ ਸੇਵਾ ਕਰਨੀ ਆ।
ਹਾਂ,
ਤੂੰ ਸਾਂਝਾ ਬੰਦਾ, ਤੂੰ ਸਿਆਣਾ, ਤੂੰ ਸਾਡਾ ਫੈਸਲਾ ਕਰ ਦੋਨਾਂ ਦਾ।
ਇੱਕ ਦਿਨ ਤਾਂ ਰਾਜਵੀਰ ਤੂੰ ਲੈ ਜਾ ਕਰ, ਇੱਕ ਦਿਨ ਹਰਪ੍ਰੀਤ ਤੂੰ ਲੈ ਜਾ ਕਰ।
ਐ ਕਿਵੇਂ ਲੈ ਜਾ? ਜਿਹੜੇ ਪੈਸੇ ਇਹਦੇ ਘਰੇ ਵਗ ਜਾਣਗੇ।
ਬਸ ਇਹਨੇ ਤਾਂ ਕਰ ਲਈ ਸੇਵਾ, ਹੁਣ ਮੈਂ
ਨਾ ਨਾ
ਨਾ ਨਾ, ਮੈਂ ਤਾਂ ਇੱਥੇ।
ਲੈ ਕੇ ਜਾਊਂਗੀ। ਹੁਣ ਬਾਈ ਮੇਰੇ ਨਾਲ ਭੇਜ ਦੇ।
ਬੇਬੇ
ਨਾ, ਮੈਂ ਤਾਂ ਵੀਹ ਦਿਨ ਰੱਖੂੰਗੀ।
ਹਾਂ ਪੁੱਤ, ਹਾਂ
ਦੇਖ ਲੈ, ਉਹ ਜਿਹੜਾ ਮੈਂ ਤੈਨੂੰ ਸਕੀਮ ਦੱਸੀ ਸੀ, ਕੰਮ ਕਰ ਗਈ ਨਾ ਸਕੀਮ।
ਹਾਂ, ਕਰ ਗਈ ਪੁੱਤ, ਕਰ ਗਈ।
ਕਿਹੜੀ ਸਕੀਮ ਆ?
ਕੀ ਸਕੀਮ ਆ?